ਆ ਹਵਾ ਚੱਲ ਰਹੀ ਏ ਆ ਬੰਦਾ ਲਾਈਕ ਐਤ ਕੀ ਲੇਜਸੀ ਸਾਰੇ ਚੱਕੀ ਦੇ ਵੱਟੇ ਨੇ ਸਭ ਸਭ ਬੇਈਮਾਨਾ ਗਏ ਨੇ ਗੱਲ ਜਿਹੜੇ ਲੱਗਦਾ ਚਰਨਜੀਤ ਸਿੰਘ ਚੰਨੀ ਕੋਈ ਤਰੱਕੀ ਨਹੀਂ ਹੋਈ ਕੀ ਤਰੱਕੀ ਏ ਕਿਸੇ ਨੇ ਕੀਤਾ ਜੋ ਭ੍ਰਸ਼ਟਾਚਾਰੀ ਕੀਤਾ ਆ ਫਾਈਟਰ ਸਮਝਦੇ ਆਂ ਬਰਾਬਰ ਦੇ ਉਹ ਸਾਰੇ ਦਲ ਬਦਲੂ ਅੱਜ ਦੀ ਕਲਿੱਪ ਆਈ ਉਹਨਾਂ ਦੇ ਮੈਸੇਜ ਇੱਕ ਜਗ੍ਹਾ ਭਾਸ਼ਣ ਦੇ ਰਹੀ ਆ ਆਪ ਕਹੀ ਜਾਂਦੀ ਆ ਆਮ ਆਦਮੀ ਨੂੰ ਵੋਟ ਫੋਟਾ ਪਾ ਦਿਓ ਬੰਦੇ ਭਲੇਕੇ ਨਾ ਮੂੰਹੋਂ ਨਿਕਲ ਗਿਆ ਤੇ ਉਹ ਨਿਕਲ ਗਿਆ ਮੂੰਹ ਜਿ ਆਮ ਆਦਮੀ ਨੂੰ ਵੋਟਾਂ ਪਾ ਦਿਓ ਰੱਪਾ ਮਾਰ ਕੇ ਦੂਸਰੀ ਪਾਰਟੀ ਦੇ ਵਿੱਚ ਜਾਂਦੇ ਪਏ ਨੇ ਇਸ ਦੇ ਨਾਲ ਇਹਨਾਂ ਨੂੰ ਕੋਈ ਲਾਹਾ ਹੋਵੇਗਾ ਮੇਰੀ ਪਾਰਟੀ ਦੇ ਜਨਾਨੀ ਨੇ ਪਤਾ ਵੀ ਅਸੀਂ ਕਿਹੜੀ ਪਾਰਟੀ 'ਚ ਆ ਗਏ ਆ ਤੇ ਉਹਨੂੰ ਮੋਟਾ ਅਸੀਂ ਦੇ ਕੇ ਕੀ ਕਰਾਂਗੇ 10 ਲੋਕਾਂ ਦਾ ਫੋਟੋ ਕੇ ਜਾਦੀ ਆ ਜੀ ਲੈਪਟਾਪ ਦੇ ਦਾ ਕਿਸੇ ਨੂੰ 10 ਬੰਦਿਆਂ ਨੂੰ ਉਹ ਗੱਲ ਨਹੀਂ ਪੰਦਦੀ ਪਰ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਸਰਗਰਮੀਆਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਇਹ ਲੋਕ ਸਭਾ ਚੋਣਾਂ ਦੇ ਵਿੱਚ ਸਿਆਸੀ ਪਾਰਾ ਇੰਨਾ ਕਹਾਈ ਹੋਇਆ ਹੈ ਕਿ ਇਸ ਪਾਰੇ ਹਾਈ ਨੂੰ ਦੇਖ ਕੇ ਆਮ ਲੋਕਾਂ ਨੇ ਵੀ ਜੜੀ ਹੈ ਉੱਥੇ ਕੱਢੀ ਹੋਈ ਹੈ ਆਮ ਲੋਕਾਂ ਨੇ ਦਲ ਬਦਲੂ ਵਾਲਾ ਵੀ ਦੌਰ ਦੇਖ ਲਿਆ ਆਮ ਲੋਕਾਂ ਨੇ ਪੈਸੇ ਲੈ ਕੇ ਰਾਜਨੀਤੀ ਕਰਨ ਵਾਲੇ ਨੂੰ ਦੇਖ ਲਿਆ ਪਰ ਇਸ ਵਾਰ ਜੋ ਸਿਆਸੀ ਦੰਗਲ ਬਣਿਆ ਹੋਇਆ ਹੈ ਇਸ ਵਾਰ ਜੋ ਸਿਆਸਤ ਦੇ ਵਿੱਚ ਪੁਚਾਲ ਆਇਆ ਹੈ ਜੋ ਦਲ ਬਦਲੀਆਂ ਵਾਲਾ ਪੁਚਾਲ ਆਇਆ ਹੈ ਉਹ ਦੇਖ ਕੇ ਲੋਕ ਵੀ 당 ਨੇ ਲੋਕਾਂ ਦੇ ਵੀ ਮਨ ਦੇ ਵਿੱਚ ਕਈ ਸਵਾਲ ਖੜੇ ਹੁੰਦੇ ਹੋਏ ਨਜ਼ਰ ਆ ਰਹੇ ਨੇ ਪੰਜਾਬ ਦੀ ਜਲੰਧਰ ਦੀ ਜਲੰਧਰ ਕਿਉਂਕਿ ਇਸ ਵਕਤ ਪੰਜਾਬ ਦੇ ਵਿੱਚ ਸਭ ਤੋਂ ਹੌਟ ਸੀਟ ਬਣਿਆ ਹੋਇਆ ਹੈ ਜਲੰਧਰ ਦੇ ਵਿੱਚ ਦਲ ਬਦਲੀ ਵਾਲਾ ਦੌਰ ਸਭ ਤੋਂ ਪਹਿਲਾਂ ਸ਼ੁਰੂ ਹੋਇਆ ਕਾਂਗਰਸ ਤੋਂ ਇਸ ਵਕਤ ਚਰਨਜੀਤ ਸਿੰਘ ਚੰਨੀ ਸਾਬਕਾ ਸੀਐਮ ਨੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਹੈਗਾ ਇਹ ਪੁਨਕ ਪਾਰਟੀ ਨੂੰ ਜੋ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਜਿਹੜਾ ਹੈਗਾ ਉਹ ਆਮ ਆਦਮੀ ਪਾਰਟੀ ਦੇ ਵਿੱਚ ਆਏ ਨੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ ਅਤੇ ਆਖਰ ਦੇ ਵਿੱਚ ਜੋ ਵੱਡਾ ਚਿਹਰਾ ਹੈ ਸੁਸ਼ੀਲ ਕੁਮਾਰ ਰਿੰਕੂ ਜੋ ਕਿ ਪਹਿਲਾਂ ਐਮਪੀ ਰਹਿ ਚੁੱਕੇ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਹੋਏ ਕਾਂਗਰਸ ਨੂੰ ਛੱਡ ਕੇ ਤੇ ਹੁਣ ਆਮ ਆਦਮੀ ਪਾਰਟੀ ਨੂੰ ਛੱਡ ਬੀਜੇਪੀ ਵੱਲੋਂ ਜੜਾ ਹੈ ਉਮੀਦਵਾਰ ਐਲਾਨੇ ਗਏ ਨੇ ਅਤੇ ਉਸ ਤੋਂ ਬਾਅਦ ਜੇਕਰ ਮੈਂ ਗੱਲ ਕਰਾਂ ਅਕਾਲੀ ਦਲ ਦੀ ਤਾਂ ਕਾਂਗਰਸ ਦੇ ਪੁਰਾਣੀ ਜੜ੍ਹ ਕਈ ਜਾਣ ਵਾਲੇ ਕਾਂਗਰਸ ਦੇ ਪੁਰਾਣੇ ਬਾਬਾ ਬੋੜ ਕਈ ਜਾਣ ਵਾਲੇ ਮਹਿੰਦਰ ਕੇਪੀ ਖੋਰੀ ਜੋ ਕਿ ਕਈ ਵਾਰ ਮੰਤਰੀ ਕਈ ਵਾਰ ਜਿਹੜਾ ਹੈ ਉਹ ਸਿਆਸੀ ਵੱਡੇ ਸਿਆਸੀ ਲੀਡਰ ਰਚਕੇ ਨੇ ਉਹ ਜਿਹੜਾ ਹੈਗਾ ਹੈ ਉਹ ਅਕਾਲੀ ਦਲ ਦੇ ਵਿੱਚ ਜਾਂਦੇ ਨੇ ਅਕਾਲੀ ਦਲ ਦੇ ਵਿੱਚ ਜਾ ਕੇ ਹੁਣ ਉਹ ਅਕਾਲੀ ਦਲ ਦਾ ਉਮੀਦਵਾਰ ਬਣਦੇ ਨੇ ਤੇ ਸਿਆਸੀ ਗਲਿਆਰੇ ਦੇ ਵਿੱਚ ਕਈ ਸਵਾਲ ਚੱਲਦੇ ਹੋਏ ਨਜ਼ਰ ਆ ਰਹੇ ਨੇ ਆਮ ਲੋਕਾਂ ਦੇ ਨਾਲ ਪਹਿਲਾਂ ਗੱਲਬਾਤ ਅਸੀਂ ਬੜੀ ਕੀਤੀ ਹੈ ਲੋਕਾਂ ਦੇ ਕੀ ਰਾਏ ਆ ਉਹ ਵੀ ਅਸੀਂ ਦੱਸਣ ਦੀ ਕੋਸ਼ਿਸ਼ ਕੀਤੀ ਹੈ ਪਰ ਅੱਜ ਤੁਹਾਨੂੰ ਉਹਨਾਂ ਵਪਾਰੀਆਂ ਦੇ ਨਾਲ ਗੱਲਬਾਤ ਕਰਾਵਾਂਗੇ ਉਹ ਵਪਾਰੀ ਜਿਨ੍ਹਾਂ ਨੂੰ ਇਹਨਾਂ ਸਿਆਸਤ ਦੇ ਨਾਲ ਨੁਕਸਾਨ ਅਤੇ ਫਾਇਦਾ ਹੁੰਦਾ ਹੈ ਜੇਕਰ ਕੋਈ ਸਰਕਾਰ ਹੁੰਦੀ ਹੈ ਤਾਂ ਸਰਕਾਰ ਦੇ ਆਉਣ ਦੇ ਨਾਲ ਫਾਇਦਾ ਸਰਕਾਰ ਦੇ ਨਾ ਆਉਣ ਦੇ ਨਾਲ ਵੀ ਫਾਇਦਾ ਅਤੇ ਪਾਰਟੀ ਦੇ ਆਉਣ ਨਾਲ ਫਾਇਦਾ ਤੇ ਪਾਰਟੀ ਦੇ ਨਾ ਆਉਣ ਨਾਲ ਫਾਇਦਾ ਕਿਉਂ ਹੁੰਦਾ ਹੈ ਉਸ ਬਾਰੇ ਵੀ ਅਸੀਂ ਗੱਲਬਾਤ ਕਰਾਂਗੇ ਅਤੇ ਕਈ ਚੀਜ਼ਾਂ ਨੇ ਕਈ ਮਸਲੇ ਨੇ ਉਹਨਾਂ ਉੱਪਰ ਵੀ ਗੱਲਬਾਤ ਕਰਾਂਗੇ ਲੋਕ ਨੇ ਵਪਾਰੀ ਨੇ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਆ ਦੁਕਾਨਦਾਰ ਨੇ ਅਗਲ ਪਹਿਲਾ ਤਾਂ ਸਵਾਗਤ ਹੈ ਜੀ ਸ਼ੁਕਰੀਆ ਸਮਾ ਦੇਣ ਲਈ ਅੱਛਾ ਧੰਨਵਾਦ ਕੀ ਕਹਿੰਦਾ ਹੈ ਜੀ ਸਿਆਸੀ ਮਾਹੌਲ ਕੀ ਕਹਿੰਦਾ ਹੈ ਤੁਸੀਂ ਮਾਰਕੀਟ ਦੇ ਵਿੱਚ ਬੈਠੇ ਹੋ ਲੋਕ ਭਾਤ ਭਾਤ ਦੇ ਆਉਂਦੇ ਨੇ ਗੱਲਾਂ ਤਾਂ ਨਿਕਲਦੀਆਂ ਹੀ ਹੋਣਗੀਆਂ ਬਈ ਆਹ ਹਵਾ ਚੱਲ ਰਹੀ ਹੈ ਆਹ ਬੰਦਾ ਲਾਈਕ ਐਤ ਕੀ ਲੈ ਜਾਊਗਾ ਸੀਟ ਕਿਹੜਾ ਬੰਦਾ ਲੱਗਦਾ ਕਿ ਬਈ ਐਤ ਕੀ ਸੀਟ ਲੈ ਜਾਏਗਾ ਕਿਹੜਾ ਬੰਦਾ ਲੱਗਦਾ ਕਿ ਪੱਲੜਾ ਭਾਰੀ ਆ ਉਹਦਾ ਜਲੰਧਰ ਤੋਂ ਜੋ ਦੇਖਿਆ ਜਾਵੇ ਉਹ ਤੇ ਐਸੇਲੇ ਕੋਈ ਕੈਂਡੀਡੇਟ ਲੱਗਦਾ ਚਰਨਜੀਤ ਸਿੰਘ ਚੰਨੀ ਭਾਵੇਂ ਹੈ ਬਾਹਰ ਤੋਂ ਆਇਆ ਜਲੰਧਰ ਦਾ ਲੋਕਲ ਨਹੀਂ ਹੈਗਾ ਪਰ ਇਹ ਆ ਵੀ ਪਾਰਟੀ ਉਹਨੇ ਨਹੀਂ ਬਦਲੀ ਮੇਨ ਜਿਹੜੀ ਗੱਲ ਇਹਦੇ ਚ ਇਹ ਹੈ ਬਾਕੀ ਜਿਹੜੇ ਤਿੰਨ ਉਹਨੇ ਜਿਨ੍ਹਾਂ ਨੂੰ ਆਪਾਂ ਫਾਈਟਰ ਸਮਝਦੇ ਆ ਬਰਾਬਰ ਦੇ ਉਹ ਸਾਰੇ ਦਲ ਬਦਲ ਗਏ ਰਿੰਕੂ ਹੁਣ ਰਿੰਕੂ ਦੀ ਤੁਸੀਂ ਦੇਖੋ ਅੱਜ ਦੇ ਕਲਿੱਪ ਆਈ ਉਹਨਾਂ ਦੇ ਮੈਸੇਜ ਇੱਕ ਜਗ੍ਹਾ ਭਾਸ਼ਣ ਦੇ ਰਹੀ ਆ ਆਪ ਕਹੀ ਜਾਂਦੀ ਆ ਆਮ ਆਦਮੀ ਨੂੰ ਵੋਟ ਫੋਟਾ ਪਾ ਦਿਓ ਆਪਣੇ ਭਲੇਖੇ ਨਾ ਮੂੰਹੋਂ ਨਿਕਲ ਗਿਆ ਤੇ ਉਹ ਨਿਕਲ ਗਿਆ ਮੂੰਹ ਜਿ ਆਮ ਆਦਮੀ ਨੂੰ ਵੋਟਾਂ ਪਾ ਦਿਓ ਅਜੇ ਤੱਕ ਉਹ ਨਾ ਇਹ ਨਹੀਂ ਸਮਝਿਆ ਜਾਂਦਾ ਇਹ ਆਮ ਆਦਮੀ ਪਾਰਟੀ ਚ ਜਾਂ ਕੇ ਭਾਜੀਪੀ ਚ ਆ ਗਏ ਆ ਉਹ ਤਾਂ ਕੀ ਉਮੀਦ ਲਾਵਾਂਗੇ ਵੀ ਲੋਕਾਂ ਦਾ ਕੀ ਭਲਾ ਕਰਨਗੇ ਜਿਨ੍ਹਾਂ ਨੂੰ ਇਹ ਹੀ ਨਹੀਂ ਪਤਾ ਇਹ ਵੀ ਆਮ ਆਦਮੀ ਪਾਰਟੀ ਚ ਜਾਂ ਕਿ ਭਾਜੀਪੀ ਚ ਆ ਗਏ ਆ ਬਾਕੀ ਜਿਹੜੇ ਦੂਜੇ ਨੇ ਉਹਨਾਂ ਦੇਖ ਲਓ ਤੁਸੀਂ ਕੇਪੀ ਵਧੀਆ ਬੰਦੇ ਨੇ ਅਜੇ ਵੀ ਪਾਰਟੀ ਛੱਡਣੀ ਨਹੀਂ ਚਾਹੀਦੀ ਇਹ ਮੌਕਾ ਵੇਖ ਕੇ ਵੀ ਪਾਰਟੀ ਨੇ ਸਾਨੂੰ ਟੇਰ ਨਹੀਂ ਦਿੱਤੀ ਪਾਰਟੀ ਦੀ ਮਰਜ਼ੀ ਹੈ ਜਿਹੜਾ ਉਹਨੂੰ ਚੰਗਾ ਸਮਝਦੇ ਨੇ ਕੈਂਡੀਡੇਟ ਉਹਨਾਂ ਨੂੰ ਟਿਕਟ ਦੇ ਦਿੱਤੀ ਹੈ ਅੱਛਾ ਇੱਕ ਦਲ ਬਦਲੂਆਂ ਵਾਲਾ ਦੌਰ ਸ਼ੁਰੂ ਹੋ ਗਿਆ ਹੈ ਕਹਿੰਦੇ ਭਈ ਸੁਸ਼ੀਲ ਕੁਮਾਰ ਰਿੰਕੂ ਹੋਰੀ ਜਿਹੜਾ ਇਹ ਕਾਂਗਰਸ ਛੱਡ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ ਐਮਪੀ ਬਣ ਗਏ ਐਮਪੀ ਬਣਨ ਤੋਂ ਬਾਅਦ ਫਿਰ ਟਿਕਟ ਮਿਲ ਗਈ ਆਮ ਆਦਮੀ ਪਾਰਟੀ ਤੋਂ ਟਿਕਟ ਨੂੰ ਛੱਡ ਬੀਜਪੀ ਦੇ ਵਿੱਚ ਚੱਲ ਗਏ ਨਾਲ ਹੀ ਮਹਿੰਦਰ ਕੇਪੀ ਹੋਰੀ ਜਿਹੜਾ ਹੈ ਕਾਂਗਰਸ ਨੂੰ ਛੱਡ ਅਕਾਲੀ ਦਲ ਦੇ ਵਿੱਚ ਚੱਲ ਗਿਆ ਪਵਨ ਕੁਮਾਰ ਟੀਨੂ ਜਿਨ੍ਹਾਂ ਨੂੰ ਸੁਖਵੀਰ ਬਾਦਲ ਕਹਿੰਦੇ ਸੀ ਇਹ ਤਾਂ ਮੇਰਾ ਭਰਾ ਹੈ ਉਹ ਅਕਾਲੀ ਦਲ ਛੱਡ ਆਮ ਆਦਮੀ ਪਾਰਟੀ ਦੇ ਚੱਲ ਗਿਆ ਇਹ ਦੌਰ ਨੂੰ ਤੁਸੀਂ ਕਿਵੇਂ ਦੇਖਦੇ ਹੋ ਇਹ ਜੋ ਛੜੱਪਾ ਮਾਰ ਕੇ ਦੂਸਰੀ ਪਾਰਟੀ ਦੇ ਵਿੱਚ ਜਾਂਦੇ ਪਏ ਨੇ ਇਸ ਦੇ ਨਾਲ ਇਹਨਾਂ ਨੂੰ ਕੋਈ ਲਾਹਾ ਹੋਵੇਗਾ ਤੇ ਤੁਹਾਡੀ ਨਜ਼ਰ ਦੇ ਵਿੱਚ ਇਹਨਾਂ ਦੀ ਕੀ ਜੜੀ ਹੈਗੀ ਆ ਉਹ ਇੱਕ ਲੈਵਲ ਕੀ ਬਣਦੇ ਆ ਦੇਖੋ ਜਿਹੜਾ ਆਪਣੀ ਪਾਰਟੀ ਛੱਡ ਕੇ ਇਲੈਕਸ਼ਨ ਦੇ ਮੌਕੇ 'ਚ ਜਾਂਦਾ ਉਹਦੇ ਬਾਰੇ ਤੇ ਲੋਕਾਂ ਦਾ ਵਿਚਾਰ ਮਾੜਾ ਹੀ ਹੁੰਦਾ ਜੇ ਤੇ ਉਹ ਵਿਚਾਰ ਜਾਵੇ ਕੋਈ ਗੱਲ ਨਹੀਂ ਪਾਰਟੀ ਦਾ ਤੰਗ ਹੈ ਜਾਂ ਉਹਦੀ ਪੁੱਛਕਿਸ਼ ਨਹੀਂ ਹੁੰਦੀ ਉਹ ਛੱਡ ਦੇਵੇ ਠੀਕ ਹੈ ਤੇ ਨਹੀਂ ਹੈਗੀ ਜਦੋਂ ਮੌਕਾ ਆਇਆ ਵੇ ਬਾਈ ਮੈਨੂੰ ਪਾਰਟੀ ਨੇ ਟਿਕਟ ਦੇ ਦਿੱਤੀ ਉੱਥੇ ਚਲਾ ਗਿਆ ਹੁਣ ਟਿਕਟ ਮਿਲੀ ਹੈ ਰਿੰਕੂ ਦਾ ਕੀ ਕਾਰਨ ਹੈ ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਤੇ ਜਦੋਂ ਟਿਕਟ ਵੀ ਮਿਲ ਗਈ ਸੀ ਐਮਪੀ ਵੀ ਬਣਾਤਾ ਆਮ ਆਦੀ ਪਾਰਟੀ ਨੇ ਟਿਕਟ ਵੀ ਦੇ ਦਿੱਤੀ ਨੈਕਸਟ ਦੀ ਫਿਰ ਕਿਉਂ ਛੱਡਿਆਗਾ ਦੇ ਬਾਰੇ ਕੁਝ ਨਹੀਂ ਕਹਿ ਸਕਦੇ ਬਾਕੀ ਹਰ ਬੰਦੇ ਦੀ ਇਹ ਹੀ ਹੁੰਦੀ ਕੋਈ ਵੀ ਸਾਡਾ ਜਿਹੜਾ ਜਿਹੜਾ ਵੀ ਐਮਪੀ ਬਣੇ ਵਧੀਆ ਬਣੇ ਲੋਕਾਂ ਦੀਆਂ ਗੱਲਾਂ ਸੁਣੇ ਲੋਕਾਂ ਦੀਆਂ ਗੱਲਾਂ ਨੋਕੇ ਮੈਂਬਰ ਪਾਰਲੀਮੈਂਟ ਚ ਚੁਕੇ ਤੇ ਮਸਲੇ ਹੱਲ ਕਰਾਵੇ ਲੋਕਾਂ ਨੂੰ ਇਹ ਚਾਹੀਦਾ ਮੈਂਬਰ ਕੋਈ ਬਣ ਜਾਵੇ ਮਸਲਾ ਇਹ ਹੁੰਦਾ ਵੇ ਉਸ ਤੋਂ ਮੈਂ ਚਲੋ ਸੜਕਾਂ ਨਾਲੀਆਂ ਗਲੀਆਂ ਵਾਲੀ ਗੱਲ ਨਹੀਂ ਕਰੂੰਗਾ ਅਸਲ ਦੇ ਵਿੱਚ ਕੀ ਮੁੱਦੇ ਨੇ ਜਲੰਧਰ ਦੇ ਲੋਕਾਂ ਦੇ ਵਪਾਰੀਆਂ ਦੇ ਦੁਕਾਨਦਾਰਾਂ ਦੇ ਅਤੇ ਹੋਰ ਲੋਕਾਂ ਦੇ ਕੀ ਮੁੱਦੇ ਨੇ ਅਸਲ ਦੇ ਵਿੱਚ ਕੋਈ ਮੁੱਦੇ ਤਾਂ ਐਸੇ ਲਈ ਹੀ ਨੇ ਟੋਟਲ ਪੰਜਾਬ ਦੇ ਕੱਲੇ ਜਲੰਧਰ ਦੇ ਨਹੀਂ ਵੀ ਇੱਥੇ ਦਾ ਜਿੰਨਾ ਯੂਥ ਹੈ ਸਾਰਾ ਬਾਹਰ ਜਾ ਰਿਹਾ ਹੈ ਪੜ੍ਹ ਲਿਖ ਕੇ ਪੜ੍ਹਾਈ ਕਰਕੇ ਫਿਰ ਉਹਨਾਂ ਨੂੰ 25 25 30 ਲੱਖ ਰੁਪਈਆ ਲਾਣਾ ਪੈ ਰਿਹਾ ਹੈ ਇੱਥੇ ਤੁਸੀਂ ਰੋਜ਼ਗਾਰ ਪੈਦਾ ਕਰੋ ਯੂਥ ਜਿਹੜਾ ਇੱਥੇ ਰਵੇ ਜਿਹੜੀ ਕਾਨੂੰਨ ਵਿਵਸਥਾ ਜਿਹੜੀ ਹੈ ਉਹਨੂੰ ਸਹੀ ਕਰੋ ਕਿਉਂਕਿ ਨਿਤ ਦੇ ਹੜੇ ਵੇਖੋ ਤੁਸੀਂ ਇੱਕ ਦਿਨ ਤੇ 20 20 30 ਚੋਰੀਆਂ ਹੋਈ ਜਾਂਦੀਆਂ ਨੇ ਕੀ ਉਹਦਾ ਕੀ ਹੱਲ ਹੈ ਕਿਨੇ ਕਰਨਾ ਹੈ ਇਹ ਸਰਕਾਰ ਨੇ ਕਰਨਾ ਲੋਕਾਂ ਨੇ ਕੋਈ ਨਹੀਂ ਲੋਕੀ ਪਰਸਨਲ ਆਪਣੇ ਹੀ ਰੱਖੋ ਜੀ ਤੁਸੀਂ ਲੋਕੀ ਗੇਟ ਲਾਨ ਲਾ ਪੈਣੇ ਘਰਾਂ ਕਿਉਂ ਲਾਨ ਲਾ ਪੈਣੇ ਕਲੋਨੀ ਆ ਗੇਟ ਬੰਦ ਕਰਦੇ ਰੇ ਰਾਤ ਨੂੰ ਇਹ ਲੋਕਾਂ ਦੇ ਐਕਸਟਰਾ ਬੋਝ ਹੈ ਇਹ ਕੰਮ ਕਿਹਦਾ ਹੈਗਾ ਸਰਕਾਰ ਦਾ ਉਹ ਪਾ ਕੇ ਸੈਂਟਰ ਸਰਕਾਰ ਕਰੇ ਸੈਂਟਰ ਸਰਕਾਰ ਸਟੇਟ ਸਰਕਾਰ ਤੋਂ ਕਰਵਾਵੇ ਲੋਕਾਂ ਨੂੰ ਫੈਸਿਲਟੀਆਂ ਚਾਹੀਦੀਆਂ ਨੇ ਕਿਉਂਕਿ ਹੁਣ ਤਾਂ ਮੈਂ ਦੇਖਿਆ ਬੜੇ ਵੀਡੀਓ ਬੜੀ ਵਾਇਰਲ ਹੁੰਦੀ ਪਈ ਹੈ ਕਿ ਜਦੋਂ ਕੋਈ ਲੀਡਰ ਪਹੁੰਚਦਾ ਹੈ ਕਿਸੇ ਦੇ ਦਰਵਾਜ਼ੇ ਦੇ ਉੱਤੇ ਤਾਂ ਸਭ ਤੋਂ ਪਹਿਲਾਂ ਤਾਂ ਗੇਟ ਹੀ ਬੰਦ ਕਰ ਲੈਂਦੇ ਨੇ ਜੇ ਗੇਟ ਨਹੀਂ ਬੰਦ ਕਰਦੇ ਤਾਂ ਜਲੀਲ ਕਰਕੇ ਲੀਡਰ ਨੂੰ ਭੇਜਦੇ ਨੇ ਇਹ ਚੀਜ਼ਾਂ ਕਿ ਕੀ ਦਿਖਾਉਂਦੇ ਨੇ ਇਹ ਚੀਜ਼ਾਂ ਹੁਣ ਤੁਸੀਂ ਦੇਖ ਲਓ ਵੀ ਇਹਨਾਂ ਦਾ ਆਪਣਾ ਵਕਾਰ ਹੀ ਮਾੜਾ ਆਇਆ ਵੇ ਲੋ ਜਦ ਜਦ ਤੁਸੀਂ ਮੌਕੇ ਤੇ ਕੰਮ ਹੀ ਨਹੀਂ ਆਣਾ ਕਿਸੇ ਦਾ ਕੰਮ ਕਰਨਾ ਹੀ ਨਹੀਂ ਹੈਗੇ ਸਰ ਭਾਈ ਇਲੈਕਸ਼ਨਾਂ ਵੇਲੇ ਤੁਹਾਡੇ ਘਰ ਆ ਗਏ ਸਾਨੂੰ ਵੋਟਾਂ ਪਾ ਦਿਓ ਉਹ ਕਹਿੰਦਾ ਵੋਟਾਂ ਦੇ ਪਾਤੀਆਂ ਜਦੋਂ ਅਸੀਂ ਤੁਹਾਡੇ ਕੋਲ ਕੰਮ ਕਰਨ ਜਾਂਦੇ ਉਦੋਂ ਕਹਿੰਦਾ ਸਾਡੀ ਸੁਣਵਾਈ ਕੋਈ ਨਹੀਂ ਜੇ ਤੁਹਾਡੀ ਸੁਣਵਾਈ ਕੋਈ ਨਹੀਂ ਤੇ ਅਸੀਂ ਤੁਹਾਨੂੰ ਵੋਟਾਂ ਕਿਉਂ ਪਾਣੀਆਂ ਬਿਲਕੁਲ ਅੱਛਾ ਕੀ ਨਾਮ ਜੀ ਤੁਹਾਡਾ ਨਹੀਂ ਪਰ ਨਹੀਂ ਗੱਲ ਜੀ ਇਧਰ ਇਧਰ ਮੁੱਦੇ ਨਹੀਂ ਹੈਗੇ ਕੋਈ ਨਹੀਂ ਨਹੀਂ ਮੈਂ ਨਹੀਂ ਗੱਲ ਕਰਨੀ ਬਾਜੀ ਕੋਈ ਮੁੱਦੇ ਨਹੀਂ ਹੈਗੇ ਤੁਹਾਡੇ ਤੁਸੀਂ ਮਤਲਬ ਬੋਲਣਾ ਵੀ ਨਹੀਂ ਚਾਹੁੰਦੇ ਤੇ ਹੈਗੇ ਨੇ ਮੁੱਦੇ ਤਾਂ ਹੁੰਦੇ ਨੇ ਪਰ ਹੁੰਦੀ ਕੋਈ ਬੰਦਾ ਨਹੀਂ ਆਪਣਾ ਐਕਸਪਲੇਨ ਕਰ ਸਕਦਾ ਹੈਗਾ ਮੁੱਦੇ ਕਿਉਂ ਨਹੀਂ ਹੁੰਦੇ ਮੁੱਦੇ ਤਾਂ ਹਰ ਬੰਦੇ ਦੇ ਹੈਗੇ ਨੇ ਡਰ ਇਹ ਡਰ ਹੈ ਕਿ ਜਾਂ ਫਿਰ ਕੋਈ ਹੋਰ ਰੀਜ਼ਨ ਹੈ ਬੋਲਣਾ ਨਾ ਬੋਲਣ ਦਾ ਡਰ ਕਦਾ ਹੈਗਾ ਇਹਦੇ ਕਿਹੜੀ ਗੱਲ ਹੈ ਆਪਣੀ رائے ਆ رائے ਪ੍ਰਗਟ ਕਰਨੀ ਇਹ ਕਿਹੜਾ ਕੋਈ ਆਪਾਂ ਕਿਸੇ ਨੂੰ ਕਹਿ ਰਹੇ ਹਾਂ ਵੀ ਤੂੰ ਮਾੜਾ ਹੈ ਤੂੰ ਚੰਗਾ ਹੈਗਾ ਇਹ ਤੇ ਲੋਕਾਂ ਦੀ ਜੋ ਫੀਲਿੰਗ ਹੈ ਲੋਕਾਂ ਦੀ ਉਹ ਦੱਸਣੀ ਸਕਿਉਰਿਟੀ ਗਾਰਡ ਵੀ ਨਾਲ ਨੇ ਗੱਲਬਾਤ ਕਰੂਗੇ ਅੰਕਲ ਜੀ ਨਹੀਂ ਨਹੀਂ ਕਰੂਗੇ اچھا ਚਲੋ ਨਹੀਂ ਕਰਦੇ ਨੇ اچھا ਇੱਕ ਮੈਨੂੰ ਇਹ ਜ਼ਰੂਰ ਦੱਸੋ ਮਾਰਕੀਟ ਦੇ ਵਿੱਚ ਤੁਸੀਂ ਹੈਗੇ ਹੋ ਕਿਹੜੀ ਪਾਰਟੀ ਜਿਹੜੀ ਹੈ ਉਹ ਜਦੋਂ ਸੱਤਾ ਦੇ ਵਿੱਚ ਰਹਿੰਦੀ ਹੈ ਉਦੋਂ ਦੁਕਾਨਦਾਰਾਂ ਨੂੰ ਮਾਰਕੀਟ ਦੇ ਬੰਦਿਆਂ ਨੂੰ ਜਾਂ ਫਿਰ ਲੀਡਰਾਂ ਜਿਹੜੇ ਵੱਡੇ ਵੱਡੇ ਬਿਜ਼ਨਸ ਪਰਸਨ ਨੇ ਉਹਨਾਂ ਨੂੰ ਫਾਇਦਾ ਹੁੰਦਾ ਹੈ ਕਿਹੜੀ ਪਾਰਟੀ ਜਿਹੜੀ ਇਹ ਇਦਾਂ ਤਾਂ ਕੋਈ ਨਹੀਂ ਕਿਹਾ ਜਾ ਸਕਦਾ ਪਾਰਟੀਆਂ ਦੇ ਸਾਰੀਆਂ ਹੀ ਠੀਕ ਨੇ ਮਸਲਾ ਤਾਂ ਹੈਗਾ ਗਵਰਨਮੈਂਟ ਚਲਾਣੀ ਕਿੱਦਾਂ ਜਿਦਾ ਮੋਦੀ ਸਾਹਿਬ ਨੇ ਗਵਰਨਮੈਂਟ ਚਲਾਈ ਹੈ ਉਹ ਤਾਂ ਸਿਰ ਤਿੰਨ ਬੰਦਿਆਂ ਨੂੰ ਫਾਇਦਾ ਦੋ ਬੰਦਿਆਂ ਨੂੰ ਫਾਇਦਾ ਦਿੱਤਾ ਉਹਨਾਂ ਨੇ ਇਹ ਸਾਰਾ ਲੁੱਟ ਲਓ ਤੇ ਇਹਨਾਂ ਨੂੰ ਦੇ ਦਿਓ ਤੇ ਮੌਕਾ ਆ ਗਿਆ ਜੀ ਤੁਸੀਂ ਨੋਟਬੰਦੀ ਕਰ ਦਿਓ ਨੋਟਬੰਦੀ ਕਰਕੇ ਕੀ ਕਾਲਾ ਧਨ ਆਏਗਾ ਜੀ ਕਾਲਾ ਧਨ ਆਏਗਾ ਲੋਕਾਂ ਦੇ ਖਾਤੇ ਜਾਏਗਾ ਉਹ ਨਾ ਉਹ ਆਇਆ ਲੋਕਾਂ ਨੂੰ ਪਤਾ ਲੱਗਾ ਤੇ ਸਭੋਂ ਜਿਹੜੇ ਦੂਜੇ ਨੀਰੇ ਮੋਦੀ ਵਰਗੇ ਮਾਲੀਆ ਵਰਗੇ ਪੈਸੇ ਲੈ ਕੇ ਭੱਜ ਗਏ ਲੋਕਾਂ ਦਾ ਜਿਹੜੇ ਵੱਡੇ ਇੰਡਸਟਰੀਜ਼ ਨੇ ਉਹਨਾਂ ਦੇ ਕਰਜ਼ੇ ਮਾਫ਼ ਕਰੀ ਜਾਂਦੇ ਨੇ ਕਿਸਾਨ ਵਿਚਾਰੇ ਮੰਗਦੇ ਨੇ ਉਹਨਾਂ ਦਾ ਕਰਜ਼ਾ ਮਾਫ਼ ਨਹੀਂ ਕਰਨਾ ਹੈਗਾ ਉਹਨਾਂ ਕੋ ਤਾਂ ਮਾਫ਼ ਕੀਤੇ ਜਾਂਦੇ ਨੇ ਜਦੋਂ ਉਹਨਾਂ ਦੇ ਜਦੋਂ ਉਹਨਾਂ ਕਰੋੜਾਂ ਦੇ ਲੋਨ ਹੁੰਦੇ ਨੇ ਅਰਬਾਂ ਦੇ ਲੋਨ ਹੁੰਦੇ ਆ ਵਿੱਚੋਂ ਪਾਰਟੀ ਫੰਡ ਦੇ ਦਿੱਤਾ ਤੇ ਬਾਕੀ ਪੈਸੇ ਲੈ ਕੇ ਜਾਓ ਜੀ ਨਾ ਕੋਈ ਪੁੱਛਣ ਵਾਲਾ ਨਾ ਕਿਸੇ ਨੇ ਕਿਦੀ ਸੁਣਵਾਈ ਲੋਕੀ ਬੈਹnde ਨੇ ਧਰਨੇ ਦੇ ਦਿਓ ਕੋਈ ਪੁੱਛਦਾ ਨਹੀਂ ਜਦੋਂ ਵੇਖਦੇ ਨੇ ਧਰਨਾ ਜਿਆਦਾ ਹੋ ਗਿਆ ਤੇ ਇਹਨਾਂ ਦੇ ਗੋਲੀਆਂ ਚਲਾ ਦਿਓ ਇਹਨਾਂ ਦਾ ਡਾਂਗਾ ਮਾਰੋ ਭਜਾ ਦਿਓ ਪਬਲਿਕ ਦੀ ਆਵਾਜ਼ ਸੁਣਨ ਲਈ ਗੌਰਵਟ ਚਾਹੀਦੀ ਏ ਕੋਈ ਵੀ ਹੋਵੇ ਤੁਸੀਂ ਚਲੋ ਮੇਰਾ ਆਖਰੀ ਸਵਾਲ ਤੁਹਾਡੇ ਨਾਲ ਹੈਗਾ ਇਹ ਇਸ ਵਕਤ ਲੀਡਰ ਦਿੱਗਜ ਲੀਡਰ ਖੜੇ ਹੋਏ ਨੇ ਕਹਿੰਦੇ ਨੇ ਕਿ ਬਾਈ ਤੱਕਰ ਦੇਣ ਵਾਲੇ ਲੀਡਰ ਨੇ ਚਰਨਜੀਤ ਸਿੰਘ ਚੰਨੀ ਹੋਰੀ ਰਿੰਕੂ ਹੋਰੀ ਉਸ ਤੋਂ ਬਾਅਦ ਆਪਣੇ ਪਵਨਪੰਨ ਟੀਨੂ ਹੋਗੇ ਜਾਂ ਫਿਰ ਕੇਪੀ ਹੋਰੀ ਹੋਗੇ ਇਹ ਸਾਰੇ ਵੱਡੇ ਲੀਡਰ ਨੇ ਕੀ ਲੱਗਦਾ ਹੈ ਕਿਹੜਾ ਬਾਜ਼ੀ ਮਾਰੂ ਤੇ ਤੁਸੀਂ ਕਿਸ ਨੂੰ ਵੋਟ ਪਾਉਂਗੇ ਕਿਹੜਾ ਤੁਹਾਡੇ ਪਸੰਦ ਦਾ ਹੈ ਇਹ ਵੋਟ ਤਾਂ ਖੈਰ ਕਿਹਨੂੰ ਪਾਵਾਂਗੇ ਨਹੀਂ ਦੱਸ ਸਕਦੇ ਪਸੰਦ ਕੀ ਹੈ ਪਸੰਦ ਸਾਡੇ ਤੇ ਹੋਈ ਵੀ ਪਸੰਦ ਚਲੋ ਹੈ ਜਾਂ ਨਹੀਂ ਹੈ ਅਸਰ ਜਿਹੜੀ ਜਿਉ ਆਪਾਂ ਐਨਲਾਈਸ ਕਰ ਸਕਦੇ ਆ ਤਾਂ ਵੀ ਚੰਨੀ ਦਾ ਪਲੜਾ ਭਾਰੀ ਹੈ ਚੰਨੀ ਨੂੰ ਲੋਕ ਪਸੰਦ ਕਰਦੇ ਪਏ ਨੇ ਪਸੰਦ ਨਹੀਂ ਮਤਲਬ ਸਿਰਫ ਇਹ ਹੋਈ ਹੈ ਵੀ ਉਹਨੇ ਕਿਸੇ ਉਰੇ ਪਰੇਉ ਨਹੀਂ ਕੋਈ ਦੂਜੀ ਪਾਰਟੀ ਛੱਡ ਕੇ ਨਹੀਂ ਆਇਆ ਇਹ ਪਾਰਟੀ ਉਹਨੇ ਨਹੀਂ ਬਦਲੀ ਹੈਗੀ ਮਤਲਬ ਦਲ ਬਦਲਣ ਦੇ ਨਾਲ ਉਹਨਾਂ ਦੇ ਜਿਹੜੇ ਬੰਦਿਆ ਨੇ ਦਲ ਬਦਲਿਆ ਉਹਨਾਂ ਦਾ ਲੈਵਲ ਵੀ ਥੱਲੇ ਜਾਂਦਾ ਹੈਗਾ ਇਹ ਤੇ ਹੈ ਹੀ ਦਲ ਬਦਲੀ ਦੇ ਵਿੱਚ ਦੇ ਨਹੀਂ ਮਤਲਬ ਜਿਹੜਾ ਬੰਦਾ ਸੋਚਦਾ ਵੀ ਆ ਇਹ ਮੇਰੇ ਨਾਲ ਖੜਾ ਹੈ ਕੱਲ ਨੂੰ ਮੌਕਾ ਮਿਲਿਆ ਤਾਂ ਭੱਜ ਕੇ ਦੂਜੇ ਪਾਸੇ ਚਲਾ ਗਿਆ ਉਹਨਾਂ ਆਪਾਂ ਕੀ ਕਵਾਂਗੇ ਪੰਜਾਬੀ ਦੇ ਨੂੰ ਕਦਾਰ ਕਹ ਲੈਨੇ ਉਹ ਜੀ ਭਲਾ ਵਕੀ ਲੋਕ ਦੇਖਦੇ ਨੇ ਲੋਕ ਜਿਹੜੇ ਲੀਡਰ ਸੋਚਦੇ ਨੇ ਕਿ ਭਾਈ ਅਸੀਂ ਦਲ ਬਦਲੀਏ ਭਾਵੇਂ ਜਿਹੜਾ ਮਰਜ਼ੀ ਕੰਮ ਕਰੀਏ ਲੋਕ ਨਹੀਂ ਦੇਖਦੇ ਲੋਕ ਦੇਖਦੇ ਪਏ ਨੇ ਕਿਉਂ ਨਹੀਂ ਦੇਖਦੇ ਲੋਕੀ ਕਿਉਂ ਨਹੀਂ ਦੇਖਦੇ ਹੈਗੇ ਲੋਕਲ ਬੰਦੇ ਨੇ ਤਾਂ ਖਾਸ ਕਰ ਦੇਖਣਗੇ ਸਾਡੇ ਤੋਂ ਕੋਈ ਦੂਜੀ ਸਟੇਟ ਦਾ ਹੈਗਾ ਉਹ ਨਹੀਂ ਦੇਖਦਾ ਕਿਉਂਕਿ ਸਾਡਾ ਤਾਂ ਨਵਾ ਕੋਈ ਨਹੀਂ ਹੈਗਾ ਤੇ ਲੋਕਲ ਬੰਦਿਆਂ ਨੇ ਤਾਂ ਜ਼ਰੂਰ ਦੇਖੇਗਾ ਹਰ ਬੰਦਾ ਜੇ ਤਾ ਅੱਗੇ ਚੱਲਦੇ ਆ ਅੱਗੇ ਵੀ ਕਾਫੀ ਲੋਕ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਪਰ ਇਸ ਤੋਂ ਪਹਿਲਾਂ ਇਹ ਤੁਸੀਂ ਮਾਰਕੀਟ ਦੇਖੋ 24 ਆਵਰ ਜਿਹੜਾ ਹੈ ਉਹ ਮਾਰਕੀਟ ਚੱਲਦੀ ਹੈ ਮਾਰਕੀਟ ਦੇ ਵਿੱਚ ਲੋਕ ਪਹੁੰਚਦੇ ਨੇ ਅਤੇ ਉਹਨਾਂ ਦੇ ਨਾਲ ਵੀ ਗੱਲਬਾਤ ਅਸੀਂ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਾਂਗੇ ਕਿ ਕੀ ਮੁੱਦੇ ਨੇ ਉਹਨਾਂ ਦੇ ਉਹਨਾਂ ਮੁੱਦਿਆਂ ਦੇ ਉੱਤੇ ਅਸੀਂ ਜਿਹੜੀ ਹੈ ਉਹ ਗੱਲਬਾਤ ਕਰਾਂਗੇ ਅਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕੀ ਕੁਝ ਉਹਨਾਂ ਨੂੰ ਚਾਹੀਦਾ ਹੈ ਕਿ ਕੁਝ ਉਹ ਲੋਕਾਂ ਨੂੰ ਚਾਹੀਦਾ ਹੈ ਜੋ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਮੁੱਦਿਆਂ ਦੀ ਜਿਹੜੀ ਆ ਉਹ ਗੱਲ ਕਰਦੇ ਪਏ ਨੇ ਹਾਲਾਂਕਿ ਗੱਲ ਤਾਂ ਬਹੁਤ ਲੋਕ ਕਰਦੇ ਪੈਨੇ ਕਿ ਸਾਡੇ ਆ ਮੁੱਦੇ ਨੇ ਆ ਮੁੱਦੇ ਨੇ ਪਰ ਐਕਚੁਅਲ ਦੇ ਵਿੱਚ ਆਮ ਲੋਕਾਂ ਦੇ ਕੀ ਮੁੱਦੇ ਨੇ ਉਹਨਾਂ ਦੇ ਉੱਪਰ ਅਸੀਂ ਗੱਲਬਾਤ ਕਰਾਂਗੇ ਅਤੇ ਲੋਕਾਂ ਦੀ ਰਾਏ ਤੁਹਾਡੇ ਤੱਕ ਪਹੁੰਚਾਵਾਂਗੇ ਤੇ ਪਹੁੰਚਾਉਂਦੇ ਰਾਵਾਂਗੇ ਕੈਮਰਾਪਰਸਨ ਪੰਕਜ ਦੇ ਨਾਲ ਅرجੁਪਤਾ ਬਾਬੂ ਸੇ ਟਾਈਮ ਚਲੰਦਰ ਹੋਰ ਵੀ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਐਕਸਪੀਰੀਅੰਸ ਨੇ ਕਾਫੀ ਲੰਮਾ ਐਕਸਪੀਰੀਅੰਸ ਇਹਨਾਂ ਨੂੰ ਹੈਗਾ ਇਹ ਗੱਲਬਾਤ ਕਰਦੇ ਆ ਪਰ ਦਾ ਸਵਾਗਤ ਹੈ ਜੀ ਸ਼ੁਕਰੀਆ ਸਮਾਧੀ ਤਾਂ ਮੈਂ ਪਰ ਸੁਣਿਆ ਬੜਾ ਤੁਸੀਂ ਐਕਸਪੀਰੀਅੰਸ ਤੁਹਾਨੂੰ ਬਹੁਤ ਹੈ ਪੋਲਿਟਿਕਸ ਦਾ اچھا ਇਹ ਇਹ ਦੱਸੋ ਐਦ ਕੀ ਕਿਹੜੀ ਜੜੀ ਹੈਗੀ ਹੈ ਉਹ ਆਵਾਜ਼ ਇਸ ਵਕਤ ਉੱਠਦੀ ਹੋਈ ਨਜ਼ਰ ਆ ਰਹੀ ਹੈ ਮਾਰਕੀਟ ਦੇ ਵਿੱਚ ਮਾਰਕੀਟ ਜਿਹੜੀ ਹੈ ਦਲ ਬਦਲੂਆਂ ਦੀ ਤੇ ਮਾਰਕੀਟ ਜਿਹੜੀ ਡਾਊਨ ਜਾ ਰਹੀ ਹੈ ਕਿਉਂਕਿ ਜਿੰਨੇ ਚਾਰ ਕੈਂਡੀਡੇਟ ਖੜੇ ਨੇ ਤਿੰਨ ਬੜੇ ਤਗੜੇ ਦਲ ਬਦਲੂ ਨੇ ਉਹ ਤਿੰਨਾਂ ਨੇ ਤਿੰਨ ਵਾਰੀ ਤਿੰਨ ਤਿੰਨ ਪਾਰਟੀਆਂ ਬਦਲੀਆਂ ਜਿਹੜਾ ਮਰਜ਼ੀ ਲੈ ਲਓ ਕੋਈ ਆਇਆ ਹੈ ਜਿਹੜਾ ਇੱਥੇ ਗੱਜੇਗਾ ਉਹ ਹੈਗਾ ਚੰਨੀ ਕਿਉਂਕਿ ਚੰਨੀ ਸ਼ੁਰੂ ਤੋਂ ਲੈ ਕੇ ਉਹਦਾ ਖਾਨਦਾਨ ਜਿਹੜਾ ਹੈ ਇਸੇ ਪਾਰਟੀ ਨਾਲ ਜੁੜਿਆ ਹੋਇਆ ਹੈ। ਔਰ ਇੱਕ ਚਿਹਰਾ ਬਹੁਤ ਅੱਛਾ ਹੈ। ਭਲਾ ਮਾਂ ਸਚਿਹਰਾ ਹੈ। ਇਸ ਕਰਕੇ ਉਹਦਾ ਚਾਂਸ ਬਹੁਤ ਜ਼ਿਆਦਾ ਬਣ ਗਿਆ ਇੱਥੇ। ਅੱਛਾ ਚਾਚਾ ਮੈਂ ਗੱਲ ਸਿੱਧੀ ਕਰੂੰਗਾ। ਮੇਨ ਮੁੱਦੇ ਕੀ ਨੇ ਲੋਕਾਂ ਦੇ? ਤੁਹਾਡੇ ਮੁੱਦੇ ਕੀ ਨੇ? ਜਲੰਧਰ ਦੇ ਮੁੱਦੇ ਕੀ ਨੇ? ਜਲੰਧਰ ਦੇ ਮੁੱਦੇ ਵਿਕਾਸ ਨਹੀਂ ਹੋਇਆ ਇਹਨਾਂ ਕੋਲੋਂ। ਵਿਕਾਸ ਜਲੰਧਰ ਦਾ ਕਿਸੇ ਨੇ ਨਹੀਂ ਕਰਵਾਇਆ। ਸਮੇਂ ਕਿਸੇ ਪਾਰਟੀ ਨੇ ਵੀ ਅੱਜ ਤੱਕ ਵਿਕਾਸ ਨਹੀਂ ਕਰਾਇਆ। ਕਾਂਗਰਸ ਦੇ ਹੁੰਦੇ ਕਾਫੀ ਵਿਕਾਸ ਹੋਇਆ ਸੀ। ਸਭ ਪੰਜਾਬ ਸਰਕਾਰ ਤੇ ਬਿਲਕੁਲ ਫੇਲ ਹੈ ਉਹਨੂੰ ਤੇ ਸਿਰੇ ਵੀ ਕੋਈ ਚੀਜ਼ਾਂ ਆ ਗਈਆਂ ਨੇ ਕੋਈ ਫਰੀ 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 ਕੋਈ ਫਰੀ ਦੀ ਚਾਂ ਫਰੀ ਦਾ ਮਤਲਬ ਹੈ ਕਿ ਬਹੁਤ ਤੁਸੀਂ ਗਰੀਬ ਆਦਮੀ ਤੁਹਾਨੂੰ ਫਰੀ ਸਭ ਕੁਝ ਦੇ ਰਹੇ ਫਰੀ ਤੇ ਮਿਲਦਾ ਹੀ ਸਭ ਅਮੀਰ ਆਦਮੀ ਨੂੰ ਗਰੀਬਾਂ ਨੂੰ ਤੇ ਫਰੀ ਮਿਲਦਾ ਹੀ ਕੱਖ ਨਹੀਂ ਇਸ ਕਰਕੇ ਕੋਈ ਵੀ ਪਾਰਟੀ ਜਿਹੜੀ ਇਸ ਟਾਈਮ ਅਗਰ ਸਰਕਾਰ ਕਾਂਗਰਸ ਦੀ ਸੈਂਟਰ ਚ ਆ ਜਾਏਗੀ ਤੇ ਕਾਫੀ ਜ਼ਿੰਮੇਦਾਰਾਂ ਨੂੰ ਵੀ ਲਾਭ ਹੋਏਗਾ ਜਿਹੜੇ ਇੰਨੇ 700 800 ਕਿਸਾਨ ਮਰ ਗਿਆ ਹੈ ਔਰ ਜਿਹੜਾ ਇਹ ਕਹਿ ਰਹੇ ਨੇ ਗਰੀਬਾਂ ਨੂੰ 1-1 ਲੱਖ ਰੁਪਏ ਦੇਵਾਂਗੇ ਦੇਣਗੇ ਇਹ ਕਾਂਗਰਸ ਸਰਕਾਰ ਪੂਰਾ ਵਾਦਾ ਕਰੇਗੀ ਕਿਉਂ ਕਾਂਗਰਸ ਸਰਕਾਰ ਹੀ ਚਲਾ ਰਹੀ ਹੈ ਨਾ ਸਾਡ 65-70 ਸਾਲ ਤੋਂ ਦਾ ਇਹ ਤੇ 10 ਸਾਲ ਹੀ ਚਲਾਇਆ ਇਹਨਾਂ ਨੇ ਇਸ ਕਰਕੇ ਕਾਂਗਰਸ ਸਰਕਾਰ ਸਭ ਤੋਂ ਅੱਛੀ ਸੈਂਟਰ ਚ ਆ ਗਈ ਅੱਛਾ ਉਹ ਤਾਂ ਮੋਦੀ ਗਰੀ ਕਹਿ ਰਹੇ ਇੱਕ ਮੌਕਾ ਸਾਨੂੰ ਹੋਰ ਦੋ ਅਸੀਂ ਭਾਰਤ ਦੀ ਜਿਹੜੀ ਹਰਦਬਸਤਵ ਆ ਉਹ ਤੀਸਰੇ ਨੰਬਰ ਤੇ ਲਿਆ ਦੇਵਾਂਗੇ ਅੱਗੇ ਕੀ ਕੀਤਾ ਕੱਖ ਵੀ ਨਹੀਂ ਅੱਗੇ ਕੀ ਬੇੜਾ ਘਰ ਕਰਤਾ ਵੇਖੋ ਕਰੋਨਾ ਵਾਲਾ ਵੀ ਹਾਲ ਦੇਖ ਲਓ ਲੋਕੀ ਹਾਰਟ ਅਟੈਕ ਨਾਲ ਹੀ ਮਰੀ ਜਾਂਦੇ ਨੇ ਜਿਹੜੀ ਵੈਕਸੀਨ ਇਹਨੇ ਉਥੋਂ ਲਿਆਂਦੀ ਹੈ ਉਹਦੇ ਖਿਲਾਫ ਕਿੰਨੀਆਂ ਰਿਟਾਂ ਲੱਗ ਗਈਆਂ ਨੇ ਆ ਉਥੇ ਸੁਪਰੀਮ ਕੋਰਟ ਦੇ ਵਿੱਚ ਇਸ ਕਰਕੇ ਕਾਮਯਾਬ ਨਹੀਂ ਹੈਗਾ ਇਹ ਸਿਰਫ ਅਮੀਰਾਂ ਦਾ ਬਾਦਸ਼ਾਹ ਹੈ ਗਰੀਬਾਂ ਦਾ ਬਾਦਸ਼ਾਹ ਨਹੀਂ ਹੈਗਾ ਮੈਂ ਚਲੋ ਪੰਜਾਬ ਤੋਂ ਉੱਤੇ ਨਹੀਂ ਜਾਣਾ ਇੱਥੇ ਜਲੰਧਰ ਦੀ ਆਪਾਂ ਗੱਲ ਕਰਾਂਗੇ ਤੁਸੀਂ ਕਹਿ ਰਹੇ ਹੋ ਜਲੰਧਰ ਦੀ ਤਰੱਕੀ ਨਹੀਂ ਕਰਾ ਹੋਈ ਕਿਹੜੇ ਪੱਖੋਂ ਤਰੱਕੀ ਨਹੀਂ ਹੋਈ ਜਲੰਧਰ ਕੋਈ ਤਰੱਕੀ ਨਹੀਂ ਹੋਈ ਕੀ ਤਰੱਕੀ ਹੈ ਕਿਸੇ ਵੀ ਦੇਖੋ ਤੁਸੀਂ ਕੋਈ ਵੀ ਸੜਕ ਜਿਹੜੀ ਹੈ ਸ਼ਹਿਰ ਦੇ ਵਿੱਚ ਚੱਜਦੀ ਨਹੀਂ ਬਣੀ ਹੋਈ ਜਿਹੜੀ ਸਾਡੇ ਪੰਜਾਬ ਸਰਕਾਰ ਦੀ ਜਿਹੜੀ ਗੱਲ ਕਰੀਏ ਨਾ ਉਸ ਹਾਵ ਨਾਲ ਤੇ ਕੋਈ ਤਰੱਕੀ ਨਹੀਂ ਹੋਈ ਕੋਈ ਵੀ ਇਹਨਾਂ ਨੇ ਖੁੱਲ ਕੇ ਕੰਮ ਨਹੀਂ ਕੀਤਾ ਸਮੇ ਗਿਓ ਜੇ ਕਿਸੇ ਨੇ ਕੀਤਾ ਤੇ ਭ੍ਰਸ਼ਟਾਚਾਰੀ ਕੀਤਾ ਆ ਹੁਣ ਸਾਡੇ ਬਾਜ਼ਾਰ ਜਿਹੜੇ ਖੰਭੇ ਲੱਗੇ ਨੇ 4 ਕਰੋੜ 40 ਲੱਖ ਰੁਪਏ ਦੇ ਖੰਭੇ ਲਾਤੇ ਨੇ ਕਰੋੜ ਡੇਢ ਕਰੋੜ ਰੁਪਏ ਦਾ ਕੰਮ ਨਹੀਂ ਹੈਗਾ 4 ਸਾਢੇ 4 ਕਰੋੜ ਰੁਪਇਆ ਲਾ ਕੇ ਬਹਿ ਗਏ ਨੇ ਇਹਨਾਂ ਨੇ ਪਾਸ ਕਰਾਏ ਸੀ ਪਹਿਲੀ ਸਰਕਾਰ ਨੇ ਹੁਣ ਅਗਲੀ ਸਰਕਾਰ ਜਿਹੜੀ ਉਹ ਕਹਿੰਦੀ ਮੈਂ ਬਿੱਲ ਪਾਸ ਨਹੀਂ ਕਰਨਾ ਜੇ ਮੇਰਾ ਹਿੱਸਾ ਨਹੀਂ ਰੱਖੋਗੇ ਇਹ ਹੀ ਸਾਹ ਹੈ ਅੱਛਾ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ ਕਿ ਭਾਈ ਅਸੀਂ ਤਾਂ ਜਿਹੜਾ ਇਹ ਉਹ ਪੰਜਾਬ ਨੂੰ ਤਰੱਕੀ ਵੱਲ ਤੋਰ ਰਹੇ ਆ ਪਹਿਲਾਂ ਦੀਆਂ ਸਰਕਾਰਾਂ ਨੇ ਪੰਜਾਬ ਨੂੰ ਲੁੱਟਿਆ ਹੈਗਾ ਉਹਨਾਂ ਹੌਲੀ ਹੌਲੀ ਪੰਜਾਬ ਨੂੰ ਤਰੱਕੀ ਵੱਲ ਤੋਰ ਤਾਂ ਰਹੇ ਆ ਹੁਣ ਹੋਰ ਲੰਬਾ ਸਮਾਂ ਲੱਗੇਗਾ ਕੁਝ ਸਮਾਂ ਲੱਗੇਗਾ ਸਮਾਂ ਦੇਣਾ ਚਾਹੀਦਾ ਹੈ ਉਹਨਾਂ ਨੂੰ ਬਿਲਕੁਲ ਨਹੀਂ ਦੇਣਾ ਚਾਹੀਦਾ ਬੇਸਮਝ ਆ ਗਏ ਨੇ ਇਹਨਾਂ 'ਚ ਕੋਈ ਵੀ ਜਿੱਦਾਂ ਤੁਸੀਂ ਕਹਿਆ ਨਾ ਵੀ ਕੋਈ ਸੀਨੀਅਰ ਹੈਗਾ ਬੰਦਾ ਜਿਹੜੇ ਜਿੰਨੂੰ ਕੋ ਕੰਮ ਕਰਨਾ ਆਉਂਦਾ ਹੋਵੇ ਖਾਪ ਪਾਣੀ ਸਾਰਿਆਂ ਨੂੰ ਆਉਂਦੀ ਹੈ ਕੰਮ ਕਿਸੇ ਨੂੰ ਨਹੀਂ ਕਰਨਾ ਆਉਂਦਾ ਜਿਹੜੇ 40 40 ਸਾਲ ਤੋਂ 30 30 ਸਾਲ ਤੋਂ ਰਾਜ ਕਰ ਰਹੇ ਨੇ ਇਹਨਾਂ ਨੂੰ ਕਿੱਥੋਂ ਕੰਮ ਕਰਨਾ ਆਣਾ ਇਹ ਨਵੇਂ ਛਲਾਰੂ ਨੇ ਕਹਿੰਦੇ ਨੇ ਨਵਾਂ 9 ਦਿਨ ਤੇ ਪੁਰਾਣਾ 100 ਦਿਨ ਇਹ ਪੁਰਾਣਾ ਹੀ ਆਏਗਾ ਤੇ ਦੁਬਾਰਾ ਚੱਲੂ ਹੋਏਗਾ ਕੰਮ ਨਵਿਆਂ ਕੋਲੋ ਕੁਝ ਨਹੀਂ ਹੋਣਾ ਨਵੇਂ ਜਿਹੜੇ ਹੈਗੇ ਨੇ ਉਹਨਾਂ ਨੂੰ ਕੁਝ ਨਹੀਂ ਪਤਾ ਲੋਕ ਆਖਰੀ ਬਦਾ ਇਹਨਾਂ ਨੂੰ ਕੋਈ ਟੀਵੀ ਟਿਕਰਨ ਵਾਲਾ ਆਏ ਤੇ ਕੋਈ ਸਵੈ ਕਰਮਚਾਰੀ ਹੈ ਤੇ ਕੋਈ ਉਹ ਰੱਖਿਆ ਚ ਲਾਨ ਵਾਲਾ ਇਹਨਾਂ ਦੇ ਵਿੱਚ ਕੋਈ ਸਟੈਂਡਰਡ ਦਾ ਤੇ ਬੰਦਾ ਦੇ ਵਿੱਚ ਆਇਆ ਹੀ ਕੋਈ ਨਹੀਂ ਨਾ ਹੈਗਾ ਜਿੰਨੂੰ ਕੋ ਸਮਝ ਆਉਂਦੀ ਨਹੀਂ ਅਸੀਂ ਆਮ ਲੋਕ ਆ ਆਮ ਲੋਕਾਂ ਨਾਲ ਸਰਕਾਰ ਬਣਾਤੀ ਤੇ ਆਮ ਲੋਕ ਹੀ ਪੰਜਾਬ ਨੂੰ ਤਰੱਕੀ ਵੱਲ ਲੈ ਜਾਣਗੇ ਬਿਲਕੁਲ ਨਹੀਂ ਅੱਗੋ ਇਹਨਾਂ ਦੀ ਸਰਕਾਰ 92 ਦੀ ਜਗ੍ਹਾ ਵੱਧ ਤੋਂ ਵੱਧ 22 ਸੀਟਾਂ ਇਹ ਤੋਂ ਜ਼ਿਆਦਾ ਨਹੀਂ ਮਿਲਣਗੀਆਂ ਕਿਉਂਕਿ ਇਹ ਇਸਰਬ ਉਹ ਹੀ ਕਰ ਰਹੇ ਨੇ ਮੋਹਰ ਦਾ ਕੀ ਚਾਹੀਦਾ ਤੁਹਾਨੂੰ ਉਹ ਬੋਲੋ ਸਮਝ ਗਏ ਅੱਗੋਂ ਵੀ ਇਹਨਾਂ ਨੇ ਇਦਾਂ ਹੀ ਕਰਨਾ ਹੈ ਮੋਹਰ ਕੀ ਲੈਣਾ ਜੇ ਸਾਨੂੰ ਵੋਟਾਂ ਦੇਓ ਬਸ ਇਹੋ ਹੀ ਇਸ ਤੋਂ ਇਲਾਵਾ ਕੁਝ ਨਹੀਂ ਇਸ ਤੋਂ ਇਲਾਵਾ ਦੇਖੋ ਲਾਲੀਬਾਬ ਦਿੱਤਾ ਸੀ 10000 ਰੁਪਇਆ ਲੇਡੀਜ਼ ਨੂੰ ਦੇਾਂਗੇ ਕਿੱਥੇ ਦਿੱਤਾ ਉਹ ਤਾਂ ਕਹਿੰਦੇ ਭਈ ਐਤ ਕੀ ਅਸੀਂ ਖੁਸ਼ਕਬਰੀ ਦਵਾਂਗੇ ਲ ਮਹਿਲਾਵਾਂ ਨੂੰ ਅਸੀਂ ਦਵਾਂਗੇ ਅੱਗੇ 2.5 ਸਾਲ ਤੇ ਖੁਸ਼ਕਬਰੀ ਤਿੰਨ ਤੀਜਾ ਸਾਲ ਲੱਗ ਗਿਆ ਵੱਧ ਤੋਂ 1 ਸਾਲ ਡੇਢ ਸਾਲ ਇਹਨਾਂ ਰਹਿ ਕੇ ਕਿਹੜੀ ਖੁਸ਼ਹੋਰੀ ਦਿੱਤੀ ਇਹਨਾਂ ਨੇ ਕੋਈ ਖੁਸ਼ਹੋਰੀ ਮਹਿਲਾ ਮਹਿਲਾਵਾਂ ਵਾਸਤੇ ਇਹਨਾਂ ਨੇ ਕੁਝ ਨਹੀਂ ਕੀਤਾ ਸਰਕਾਰ ਕਾਂਗਰਸ ਦੀ ਦਵੇਗੀ ਬਿਲਕੁਲ ਦੇਖੀ ਲੋਕਾਂ ਨੂੰ ਜਿੱਦਾ ਅੱਗੇ 60 ਦਾ 60 ਸਾਲ ਦੇਂਦੀ ਆਈ ਹੁਣ ਵੀ ਹੋਈ ਹੋਏਗਾ ਕਿਹਨੂੰ ਵੋਟ ਪਾਉਂਗੇ ਐ ਕਿ ਫਿਰ ਚੰਨੀ ਨੂੰ ਪਾਉਂਗੇ ਤੇ ਵੋਟ ਚੰਨੀ ਨੂੰ ਪਾਵਾਂਗੇ ਠੀਕ ਹੈ ਹੋਰ ਵੀ ਨੇ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਨੌਜਵਾਨ ਨੇ ਕਿਉਂਕਿ ਨੌਜਵਾਨਾਂ ਦੇ ਬਥੇਰੇ ਮੁੱਦੇ ਨੇ ਪੰਜਾਬ ਦੇ ਵਿੱਚ ਜੇਕਰ ਗੱਲ ਕਰਾਂ ਤਾਂ ਨੌਜਵਾਨਾਂ ਦੇ ਬਥੇਰੇ ਮੁੱਦੇ ਨੇ ਐਜੂਕੇਸ਼ਨ ਹੈ ਉਸ ਤੋਂ ਬਾਅਦ ਇੱਕ ਖਾਸ ਮੁੱਦਾ ਜੋ ਹਰੇਕ ਪਾਰਟੀ ਠੋਹਦੀ ਹੈ ਕਿ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਦੇ ਵਿੱਚ ਕਿਉਂ ਜਾਂਦੇ ਪਏ ਨੇ ਬਾਈ ਹੋਰ ਇਹਨੇ ਗੱਲਬਾਤ ਇਹਨਾਂ ਦੇ ਨਾਲ ਵੀ ਕਰ ਲੈਣੇ ਬਾਈ ਕਿੱਥੋਂ ਮੈਂ ਮਹਾਰੀ ਤੋਂ ਆਜਿੜੇ ਦੋ ਮਹਾਰੀ ਤੋਂ ਇਥੇ ਜਲੰਧਰ ਆਇਓ ਤੁਸੀਂ ਅੱਛਾ ਭਾਈ ਨੌਜਵਾਨ ਹੋ ਤੁਸੀਂ ਐਜ਼ ਅ ਯੂਥ ਦੇ ਕੀ ਮੁੱਦੇ ਨੇ ਪੰਜਾਬ ਦੇ ਜਦੋਂ ਗੱਲ ਚੱਲਦੀ ਹੈ ਤਾਂ ਇੱਕ ਮੁੱਦਾ ਬੜਾ ਚੱਕਿਆ ਜਾਂਦਾ ਹੈ ਕਿ ਯੂਥ ਸਾਡਾ ਬਾਹਰ ਜਾ ਰਿਹਾ ਹੈ ਬਾਹਰ ਜਾਣ ਦਾ ਕਾਰਨ ਕੀ ਬਣਦਾ ਹੈ ਯੂਥ ਦੇਖੋ ਜੀ ਮੇਨ ਤਾਂ ਹੈ ਸਿਕਿਉਰਟੀ ਆਫ ਲਾਈਫ ਇਥੇ ਬਾਹਰ ਇੱਕ ਸਿਕਿਉਰ ਬੰਦੇ ਦੀ ਵੈਲਿਊ ਹੈ ਬੰਦਾ ਬਾਹਰ ਜਾਂਦਾ ਉਹਦੀ ਬੰਦਾ ਮਰ ਜੇਵੇ ਕੋਈ ਵੈਲਿਊ ਨਹੀਂ ਹੈ ਜੀ ਕੋਈ ਹਸਪੀਟਲ ਪਿਆ ਹੈ ਪਿਆ ਹੈ ਉਹ ਤਾਂ ਇਨਸਾਨ ਦੀ ਬੱਲੂ ਹੈ ਬਾਹਰ ਬਪਾ ਬਾਹਰ ਜਾ ਕੇ ਆਂਦੇ ਘੁੰਮ ਕੇ ਆਂਦੇ ਆ ਕੁਝ ਵੀ ਹੋ ਜੇ ਪੁਲਿਸ ਦੋ ਮਿੰਟਾਂ ਜਾਂਦੀ ਹੈ ਹਰ ਸਹੂਲਤ ਆ ਜਾਂਦੀ ਹੈ ਇਨਸਾਨ ਨੂੰ ਇਨਸਾਨ ਸਮਝਿਆ ਜਾਂਦਾ ਹੋਰ ਕੁਝ ਹੁੰਦਾ ਹੀ ਨਹੀਂ ਇਹ ਬੰਦਾ ਮਰੇ ਮਰਦਾ ਰਹੇ ਪੁਲਿਸ ਲੇਟ ਆਂਦੀ ਹੈ ਕੋਈ ਹਸਪੀਟਲ ਦੇਖਿਆ ਕੋਈ ਨਾਲ ਦਾ ਟਾਈਮ ਦੇਖਿਆ ਕੀ ਮਾੜੇ ਹਾਲ ਹੋਏ ਨੇ ਚਲੋ ਤਾਂ মিডিਆ ਨੇ ਕੀ ਹਮ ਇਨਸਾਨ ਨੂੰ ਸੁਖਾ ਸਕਦਾ ਪਰ ਬਹੁਤ ਤਹੀ ਲੋਕ ਜਾ ਰਹੇ ਕਿ OT ਇੱਕ ਲਾਈਫ ਸਟੈਂਡਰਡ ਲੀਵਿੰਗ ਹੈ ਬੁਫਲੀ ਲੋਕ ਜਾ ਰਹੇ ਨੇ ਬਾਹਰ ਅੱਛਾ ਮੇਨ ਕਾਰਨ ਇਹ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਹੈ ਉਹ ਲੋਕਾਂ ਨੂੰ ਜਿਹੜੀ ਹੈਗੀ ਆ ਉਹ ਸਿਕਿਉਰਟੀ ਨਹੀਂ ਮਿਲਦੀ ਜਾਂ ਫਿਰ ਲੋਕਾਂ ਦੀ ਲਾਈਫ ਸਟੈਂਡ ਆਫ ਲੀਵਿੰਗ ਬਹੁਤ ਲੋਅ ਹੈ ਸਮਝਦੇ ਸਮਝ ਲਓ ਕੀ ਗੱਲ ਕੋਈ ਕਹਿੰਦਾ ਕਿ ਤਰ੍ਹਾਂ ਕੋਈ ਵੀ ਟਾਈਮ ਦੇਖਿਆ ਹੀ ਹੈ ਇੱਕ ਭਗਵਤ ਸਿੰਘ ਮਾਨਖੁਰੀ ਕਹਿੰਦੇ ਅਸੀਂ ਤਾਂ ਤਰੱਕੀ ਵਾਲੇ ਤੌਰ ਦਾ ਪੰਜਾਬ ਨੰਬਰ ਵਾਲਾ ਕੁਝ ਨਹੀਂ ਹੁੰਦਾ ਜੀ ਉਹ ਸਭ ਕਾਗਜ਼ੀ ਨੰਬਰ ਹੁੰਦੇ ਜੋ ਮਰਜ਼ੀ ਕਰੀਏ ਉੱਪਰ ਇੱਥੇ ਉਹ ਤਾਂ 10 ਲੋਕਾਂ ਦਾ ਫੋਟੋ ਕੇ ਜਾਦੀ ਆਇਆ ਜੀ ਲੈਪਟਾਪ ਦੇ ਦਾ ਕਿਸੇ ਨੂੰ 10 ਬੰਦਿਆਂ ਨੂੰ ਉਹ ਗੱਲ ਨਹੀਂ ਬਣਦੀ ਆ ਜੀ ਜਦ ਤੱਕ ਗਰਾਊਂਡ ਲੈਵਲ ਤੇ ਨਹੀਂ ਕੰਮ ਹੁੰਦਾ ਕੋਈ ਵੈਲੀ ਹੁੰਦੀ ਹੈ ਤੁਸੀਂ ਕਾਰਨ ਕੀ ਮੰਨਦੇ ਹੋ ਕਿ ਪੰਜਾਬ ਦੇ ਵਿੱਚ ਇਹ ਵਾਲਾ ਦੌਰ ਕਿਉਂ ਚੱਲ ਗਿਆ ਹੈ ਕਿ ਬਈ ਬੱਚਾ ਜੇਕਰ ਪੜਾਉਣਾ ਬੱਚਾ ਜੇਕਰ ਅੱਗੇ ਵਧਾਉਣਾ ਤੇ ਵਿਦੇਸ਼ ਨੂੰ ਭੇਜ ਦੋ ਦੇਖੋ ਪੜਾਉਣਾ ਠੀਕ ਹੈ ਟੀਚਰਸ ਵੀ ਦੇਖੋ ਸਕੂਲ ਅੱਜ ਕੱਲ ਦੇਖੋ ਕੀ ਕਹਾਂ ਮੈਂ ਦੇਖੋ ਸ਼ਬਦ ਸ਼ਬਦ ਹੀ ਨਿਕਲਦੇ ਹੁੰਦੇ ਬੰਦੇ ਨੂੰ ਬੰਦੇ ਨੂੰ ਹੁੰਦਾ ਕਿ ਯਾਰ ਕੀ ਕਹਿਦੀ ਹੈ ਨਹੀਂ ਬਾਕੀ ਇਹ ਹੈ ਕਿ ਦੇਖੋ ਬੱਚਾ ਪੜਦਾ ਤਾਂ ਹੋ ਰਹੀ ਹੈ ਗਈ ਹੈ ਇਵਨ ਕੁਬੜੇ بڑے ਲੋਕ ਐ ਉਰੇ ਪੜ ਕੇ ਬਾਹਰ ਜਾਂਦੇ ਹੀ ਆ ਨੌਕਰੀ ਦੇ ਵੇਲੇ ਦੇਖੋ 메ਨ ਬੰਦਾ ਜਾਂਦਾ ਨੌਕਰੀ ਕਰਨ ਉਥੇ ਤੁਸੀਂ ਜਾਂਦੇ ਹੋ ਇਨਸਾਨ ਨੂੰ ਪ੍ਰੋਪਰ ਜਿਹਨੋਂ ਵੀ ਹੈ ਕ੍ਰੇਡ ਮਿਲਦਾ ਹੈ ਉਹ ਅੱਜ ਕੱਲ ਦੇਖਿਆ ਐਮਬੀਏ ਕਿਤੇ ਪੀਐਚਡੀ ਕਿਤੇ ਲੋਕ ਤਾਂ 15-15 ਹਜ਼ਾਰ ਰੁਪਏ ਨੌਕਰੀ ਨਹੀਂ ਮਿਲਦੀ ਲੋਕਾਂ ਨੂੰ ਧੱਕੇ ਖਾਂਦੇ ਪਈਦੇ ਉਹ ਇਹ ਕੀ ਕਰਨਾ ਉਰੇ ਲੋਕੇ ਉਹ ਕਹਿੰਦੇ ਮੈਂ ਲੱਖਾਂ ਕਰੋੜਾ ਰੁਪਏ ਖਰਚ ਕਰਦੇ ਆ ਪੂਰੇ ਕਰ ਕੀ ਰਹੇ ਆ ਆਪਣੀ ਵੈਲਿਊ ਵੀ ਨਹੀਂ ਲੋਕਾਂ ਉਹ ਲੋਕੀ ਉੱਪਰ 메ਨ ਲੋਕੀ ਕੀ ਪਿੰਗਾ ਕੀ ਉਹ ਜਾਂਦੇ ਨੇ ਬਾਹਰ ਉਹ ਉਹ ਦੇਖੋ ਐਮਪੀ ਕੀਤੀ ਬੰਦੇ ਨੇ ਉਹ ਉਹ ਧੱਕੇ ਖਾਰੇ 10000 ਰੁਪਏ ਉਹ ਕਹ ਤਾਨੇ ਬਚਨ ਨੂੰ ਕਿ ਭਾਈ ਬਾਹਰ ਚਲੇ ਉਹ ਬੰਦਾ ਕਹਿੰਦਾ ਹਾਂ ਬਾਹਰ ਮੁੰਡਾ ਬਾਹਰ ਗਿਆ ਵਾਹ ਪਾ ਮੈਂ ਕੀ ਕਰਦਾ ਪਤਾ ਨਹੀਂ ਐ ਪਰ ਇੰਨੀ ਗਰੰਟੀ ਕਿ ਬਾਹਰ ਬੰਜੰਦਾ ਹੈ ਤਾਂ ਕੁਛ ਤਾਂ ਕੁਛ ਵੈਲਿਊ ਆਫ ਮਨੀ ਸਟੈਂਡਰਡ ਇੱਕ ਮੇਨਟੇਨ ਰਹਿੰਦਾ ਜਾਂਦਾ ਹੈ ਉਹ ਇੱਕ ਚਾਹੋ ਛੋਟੇ ਸਟਰਗਲ ਸ਼ੁਰੂ ਮੈਂ ਹੁੰਦੀ ਹੁੰਦੀਆਂ ਇੱਕ ਤਰ੍ਹਾਂ ਦਾ ਘਰ ਹੀ ਪੈਸੇ ਭੇਜਣ ਆਉਂਦਾ ਥੋੜਾ ਜਿਹਾ ਉਹ ਵੀ ਹੁੰਦਾ ਹੀ ਐ ਪਰ ਥੋੜਾ ਥੋੜਾ ਟਾਈਮ ਦੇ ਬਾਅਦ ਇੱਕ ਤਰੰਗਾ ਚੱਕੰਦੀ ਹੈ ਜਿਹੜਾ ਹੈਗਾ ਲਾਈਫ ਫੋਰ ਸਟੈਂਡਰਡ ਜਿਹੜਾ ਇਹ ਵੱਜ ਜਾਂਦਾ ਹੈ ਬਦਕੀ ਵਧੀਆ ਹੋ ਜਾਂਦਾ ਹੈ ਅਗਰ ਤੁਸੀਂ ਬੰਦਾ ਮਿਹਨਤ ਕਰੇ ਮਿਹਨਤ ਦੀ ਵੈਲਿਊ ਹੈ ਔਰੇ ਮਿਹਨਤ ਦੀ ਕੋਈ ਵੈਲਿਊ ਬਿੰਦਾ ਇੰਨਾ ਖਾਸ ਨਹੀਂ ਜਿੰਨਾ ਫੋਰਨ ਚ ਜਾ ਕੇ ਆ ਗਿਆ ਮੈਂ ਕਹਿੰਦੇ ਕਿ ਭਾਈ ਵਿਦੇਸ਼ਾਂ ਦੇ ਵਿੱਚ ਮਿਹਨਤ ਦਾ ਫਲ ਮਿਲ ਜਾਂਦਾ ਹੈ ਤੇ ਪੰਜਾਬ ਦੇ ਵਿੱਚ ਜੇਕਰ ਹੁੰਦਾ ਤੇ ਉਹ ਕੰਮ ਇੰਨਾ ਉਹ ਨਹੀਂ ਹੈ ਆਪਾਂ ਇਹ ਨਹੀਂ ਕਹਦੇ ਕਿ ਬਿਲਕੁਲ ਬਕਾਰ ਹੈ ਸਿੱਧੀ ਗੱਲ ਆ ਆਪਾਂ ਕਿਉਂ ਜਿੱਥੇ ਉੱਟੀ ਖਾਈ ਆ ਆਪਾਂ ਕਿਉਂ ਬੋਲੀਏ ਇਹ ਵੀ ਉਹ ਬਕਾਰ ਹੈ ਪਰ ਇੰਨਾ ਹੈ ਕਿ ਉੱਥੇ ਵੈਲਿਊ ਹੈ ਬਾਕੀ ਸ਼ਰਮਤ ਠੀਕ ਹੈ ਪੈ ਜਾਂਦੀ ਹੈ ਜਿਹਦੀ ਵੈਲਿਊ ਪੈ ਜਾਂਦੀ ਹੈ ਉਹ ਟੈਕਸ ਦਾ ਗੱਲ ਕਰਕੇ ਥੋੜੀ ਵੈਲਿਊ ਪੈ ਜਾਂਦੀ ਹੈ ਠੀਕ ਹੈ ਸ਼ੁਕਰੀਆ ਹੋਰ ਵੀ ਲੋਕ ਨੇ ਉਹਨਾਂ ਦੇ ਨਾਲ ਵੀ ਸਾਡੇ ਮਾਧਿਅਮ ਤੋਂ ਮੈਂ ਇਹੀ ਕਹਾਂ ਚਾਹੁੰਦਾ ਹੈ ਕਿ ਇਹ ਦੇਸ਼ ਦੀ ਜਨਤਾ ਜਿਹੜੀ ਹੈਗੀ ਹੈ ਇਹ ਯੂਥ ਹੈ ਕਿ ਯੂਥ ਨੂੰ ਮੈਂ ਤਾਂ ਕਹਿੰਦਾ ਜਿਹੜਾ ਵੀ ਐਮਪੀ ਚੋਂ ਕਿਵੇਂ ਗੱਲ ਸੁਣ ਰਹੇ ਉਹਨੂੰ ਜਿੰਨਾ ਜਲਦੀ ਸਮਝ ਲੈ ਸਮਝ ਲੈ ਫੜ ਲੈ ਕਿਉਂਕਿ ਕਿਸੇ ਨੇ ਪੁੱਛਿਆ ਕਿ ਜ਼ਹਿਰ ਕੀ ਹੁੰਦੀ ਹੈ ਤਾਂ ਉਹ ਕਹਿੰਦਾ ਜ਼ਹਿਰ ਕੀ ਹੈ ਜਿਹੜਾ ਜੋ ਇੱਕ ਚੀਜ਼ ਇੱਕ ਸੀਮਟ ਤੋਂ ਵੱਧ ਹੈ ਉਹ ਜ ਹੈ ਰ ਪਰ ਮੈਂ ਨਮਕ ਲੈ ਲਓ ਚਿਨੀ ਉਹ ਵੀ ਹੈ ਹੁਣ ਆਪਾਂ ਕਹਿੰਦੇ ਹਿੰਦੂਸਤਾਨ ਯੰਗੀਸਤਾਨ ਹੈ ਵੀ ਯੰਗੀਸਤਾਨ ਬਹੁਤ ਹੈ ਆਪਾਂ ਇਹਨੂੰ ਜਿਸ ਤਰ੍ਹਾਂ ਜਲਦੀ ਯੂਟਿਲਾਈਜ਼ ਕਰ ਲਈਏ ਵਧੀਆ ਤਰੀਕੇ ਨਾਲ ਯੂਸ ਕਰੀਏ ਆਪਾਂ ਸੋਨੇ ਚਿੜੀ ਦੇ ਪਿੱਛੇ ਨਹੀਂ ਖਾਦੇ ਆਪਾਂ ਬਨ ਕੇ ਰਾਵਾਂਗੇ ਪਰ ਇਹਨੂੰ ਆਪਾਂ ਕੋਈ ਗਲਤ ਬਾਹਰ ਜਾ ਰਿਹਾ ਹੈ ਕੁਝ ਗਲਤ ਕੰਮਾਂ ਜੇ ਪੈ ਗਿਆ ਹੈ ਤੇ ਸਟਾ ਦੇਸ਼ ਦਾ ਹਾਂਡਲ ਟਾਈਮ ਬਹੁਤ ਮਾੜਾ ਹਾਂਡਲ ਰਹਾ ਹੈ ਠੀਕ ਹੈ ਕੀ ਤਾਂ ਹੋਰ ਵੀ ਲੋਕ ਨੇ ਉਹਨਾਂ ਦੇ ਨਾਲ ਵੀ ਗਲਬਾਤ ਕਰ ਲੈਣਗੇ ਚਾਚਾ ਕੀ ਹਾਲ ਚਾਲ ਸਾਰੇ ਚੱਕੀ ਦੇ ਵੱਟੇ ਨੇ ਸਭ ਸਭ ਬੇਈਮਾਨ ਹੈਗੇ ਨੇ ਆਪਣੇ ਦਾ ਕੋਈ ਸੋਚਦੇ ਨਹੀਂ ਹੈਗੇ ਇਹ ਆਪਣੀ ਜਮ੍ਹਾਂ ਭਰਦਿਆ ਨੇ ਤੇ ਸਾਡੇ ਤੁਹਾਡੇ ਵਰਗੇ ਉਹਨਾਂ ਆਪੇ ਲੜਾਉਂਦੇ ਨੇ ਜਿਹੜੀ ਪਾਰਟੀ ਦੇ ਜਨਾਨੀ ਨੇ ਪਤਾ ਵੀ ਅਸੀਂ ਕਿਹੜੀ ਪਾਰਟੀ 'ਚ ਹੈਗੇ ਆ ਤੇ ਉਹਨੂੰ ਵੋਟ ਅਸੀਂ ਦੇ ਕੇ ਕੀ ਕਰਾਂਗੇ ਉਹਨੂੰ ਵੋਟ ਦੇ ਕੇ ਅਸੀਂ ਕੀ ਕਰਾਂਗੇ ਉਹਨਾਂ ਤਾਂ ਆਪਣੇ ਥੈਲੇ ਭਰ ਕੇ ਲੈਣੇ ਨੇ ਤੇ ਸਾਨੂੰ ਕੀ ਮਿਲਣਾ ਸਾਨੂੰ ਤਾਂ ਆਟਾ 50 ਰੁਪਏ ਕਿਲੋ ਮਿਲੇਗਾ ਸਾਨੂੰ ਸਬਜੀ ਆਟਾ 50 ਰੁਪਏ ਕਿਲੋ ਮਿਲੇਗਾ। ਅੱਛਾ ਭਗਵੰਤ ਸਿੰਘ ਮਾਨਖੋਰੀ ਕਹਿੰਦੇ ਨੇ ਕਿ ਭਾਈ ਅਸੀਂ ਪੰਜਾਬ ਨੂੰ ਤਰੱਕੀ ਰਾਹੇ ਲਾ ਦਤਾ ਹੈਗਾ ਐ ਪੰਜਾਬ ਨੂੰ ਜਿਹੜਾ ਹੈਗਾ ਉਹ ਤਰੱਕੀ ਦੇਣ ਜਿੱਦਾਂ ਪਹਿਲਾਂ ਪੰਜਾਬ ਨੂੰ ਲੁੱਟ ਲਿਆ ਦੂਜੀ ਸਰਕਾਰਾਂ ਨੇ ਅਸੀਂ ਹੁਣ ਪੰਜਾਬ ਨੂੰ ਵਧਾ ਰਹੇ ਆ ਇਹਨਾਂ ਇਸ ਗੱਲ ਦੇ ਵਿੱਚ ਕਿੰਨੀ ਕਿ ਸੱਚਾਈ ਹੈ ਤੁਸੀਂ ਸੱਚਾਈ ਤਾਂ ਬੜੇ ਜੇ ਇੱਕ ਬੰਦਾ ਹੈਗਾ ਇੱਕ ਬੰਦਾ ਚਾਰ ਬੰਦਿਆਂ ਨੂੰ ਪੈਦਨਾ ਇੱਕ ਬੰਦਾ ਵਿਚਾਰਾ ਕੀ ਕਰੇਗਾ ਸਾਰੀਆਂ ਪਾਰਟੀਆਂ ਨੂੰ ਬਦਨਾਮ ਕਰਨਾ ਹੀ ਕਰਨਾ ਹੈਗਾ ਹਰ ਇੱਕ ਨੂੰ ਹੈਗਾ ਵੀ ਮੇਰੇ ਹੱਥ ਮੇਰੇ ਹੱਥ ਕੋਈ ਚਾਵੇ ਮੇਰੇ ਹੱਥ ਕੋਈ ਚਾਵੇ ਹਾਵੇ ਕੋਈ ਪਾਰਟੀ ਆ ਗਈ ਸਿੱਧੀ ਗੱਲ ਉਹ ਕੱਲਾ ਵਿਚਾਰਾ ਕੀ ਕਰੇ ਜੇ ਉਹਦੇ ਵੱਸ ਹੋਵੇ ਤੇ ਮੋਦੀ ਨੇ ਕੀ ਲੋੜ ਸੀ ਉਹਨੂੰ ਕੇਜਰੀਵਾਲ ਨੂੰ ਅੰਦਰ ਕਰਨ ਦੀ ਉਹਨੇ ਡਰਦੇ ਹੋ ਮਾਰੇ ਅੰਦਰ ਕੀਤਾ ਨਾ ਭਾਵੇਂ ਮੋਦੀ ਭਾਵੇਂ ਜਿੱਤੇ ਭਾਵੇਂ ਹਾਰੇ ਮੋਦੀ ਕਹਿੰਦਾ ਪਿਆ ਕਿ ਕਾਂਗਰਸ ਵਾਲੇ ਆਣਗੇ ਤੁਹਾਡੇ ਮੰਗਲ ਸੂਤਰ ਲਾਣਗੇ ਜੇ ਮੈਂ ਜਤਿਆ ਪਲਵਾਨ ਹੈਗਾ ਤੇ ਮੈਨੂੰ ਕਹਦਾ ਕਿਸੇ ਦਾ ਡਰ ਹੈ ਕਿ ਮੈਨੂੰ ਕਿਸੇ ਦਾ ਡਰ ਨਹੀਂ ਵੀ ਕਾਂਗਰਸ ਵਾਲੇ ਆਣਗੇ ਤੁਹਾਡੇ ਮੰਗਲ ਸੂਤਰ ਉਤਾਰ ਤੂੰ ਪਹਿਲਾਂ ਆਪਣਾ ਮੰਗਲ ਸੂਤਰ ਉਤਾਰ ਕੇ ਤੂੰ ਆਇਆ ਹੋਇਆ ਹੈ ਜੇ ਤੈਨੂੰ ਡਾਰੇ ਤਾਦੀ ਕਹਿ ਰਹੇ ਨਾ ਉਹ ਪਾਰਟੀ ਆਏਗੀ ਵੀ ਉਹ ਪਾਰਟੀ ਆਏਗੀ ਤੁਹਾਡੀਆਂ ਤੁਹਾਡੀਆਂ ਜਦਾਦਾਂ ਹੋਰ ਸਾਰੇ ਕੁਝ ਕਰੇਗੀ ਵੀ ਤੂੰ ਘਟ ਕੀਤਾ ਤੂੰ ਅਦਾਨੀ ਅਦਾਨੀਆਂ ਬਾਨੇ ਨੂੰ ਤਾਂ ਬਣਾਤਾ ਜ਼ਿਮੀਦਾਰਾਂ ਨਾਲ ਤੂੰ ਵਾਦਾ ਘਟਤਾ ਜ਼ਿਮੀਦਾਰਾਂ ਨੂੰ ਤੂੰ ਜਿੱਤਦਾ ਨਹੀਂ ਉਹ ਵਿਚਾਰੇ ਕੀ ਕਰਨਗੇ ਜ਼ਿਮੀਦਾਰ ਦੋਸਤਾਂ ਦੇ ਨਾਗਰਿਕ ਹੈਗੇ ਨੇ ਤੂੰ ਅਥਰੂ ਐਸੇ ਗੋਲੇ ਛੱਡਦੇ ਬਾਰਡਰ ਤੁਸੀਂ ਸਹੀਲ ਕਰ ਦਿੱਤੇ ਇੱਕ ਵਪਾਰੀ ਦਾ ਦੁਕਾਨਦਾਰ ਹੁੰਦਾ ਕੋਈ ਹੁੰਦਾ ਸਾਰੇ ਮਾਰਕੀਟਾਂ ਦੇ ਕੋਈ ਕਿਸੇ ਦਾ ਨੁਕਸਾਨ ਸਾਰੇ ਇਕੱਠੇ ਹੋ ਜਾਂਦੇ ਨੇ ਜਿੰਦਾਬਾਦ ਮਰਦਾਬਾ ਨਾ ਤੇ ਇਹਨਾਂ ਦਾ ਹੱਕ ਨਹੀਂ ਹੈਗਾ ਇਹਨਾਂ ਦਾ ਹੱਕ ਨਹੀਂ ਹੈਗਾ ਢੋਡਾ ਨਹੀਂ ਬਾਨੀ ਖੁਸ਼ ਕਰੀ ਜਾਂਦਾ ਹੁਣ ਇਹਦੇ ਦੋ ਜਿਹੜੀ ਪੋਲਿੰਗ ਹੋਈਆਂ ਨੇ ਇਹਦੇ ਚ ਇਹਨੂੰ ਚਾੜਨਾ ਹੋ ਗਿਆ ਵੀ ਮੇਰੇ ਕੋ ਕੀ ਹੈਗਾ ਤੇ ਕੀ ਨਹੀਂ ਹੈਗਾ ਇਹ ਹੁਣ ਧਰਮ ਦੇ ਸ਼ੁਰੂ ਹੋ ਗਿਆ ਧਰਮ ਧਰਮ ਗੱਲਾਂ ਕਰੀਏ ਤੇ ਉਹ ਕਰੀਏ ਇਹਨੂੰ ਜਦੋਂ ਰਾਮ ਮੰਤਰ ਮੁੰਦਾ ਨਾ ਉਹ ਬੰਦਾ ਨੂੰ ਨਹੀਂ ਮਿਲਿਆ ਜਿੱਦਾਂ ਕਰਕੇ ਇਹਨੇ ਇਲੈਕਸ਼ਨ ਨਹੀਂ ਮਿਲਿਆ ਜੋ ਚਾਹੀਦਾ ਸੀ ਫਾਇਦਾ ਨੂੰ ਕਿਸ ਕਰਕੇ ਮਿਲੇ ਜਿਹੜੇ ਮਹਾਪੁਰਸ਼ ਸੰਤ ਬੈਠੇ ਨੇ ਉਹ ਵੱਡੇ ਕਿ ਇਹ ਵੱਡਾ ਉਹ ਵੱਡੇ ਕਿ ਇਹ ਵੱਡਾ ਮਹਾਪੁਰਸ਼ਾਂ ਦਾ ਵੀ ਕੋਈ ਸਤਿਕਾਰ ਹੋਣਾ ਚਾਹੀਦਾ ਇਹ ਨਹੀਂ ਗੱਲ ਹਰ ਇੱਕ ਧਰਮ ਵਿੱਚ ਹਰ ਇੱਕ ਬੰਦੇ ਦਾ ਸਤਿਕਾਰ ਹੋਣਾ ਚਾਹੀਦਾ ਅੱਛਾ ਜਦੋਂ ਤੁਸੀਂ ਜਲੰਧਰ ਦੀ ਸਿਆਸਤ ਦੇਖਦੇ ਹੋ ਤੇ ਸਿਆਸਤ ਦੇ ਵਿੱਚ ਦਲ ਬਦਲੂਆਂ ਵਾਲਾ ਜਦੋਂ ਤੁਸੀਂ ਦੌਰ ਦੇਖਦੇ ਹੋ ਮਨ ਦੇ ਵਿੱਚ ਪਹਿਲਾ ਖਿਆਲ ਕੀ ਹੁੰਦਾ ਹੈ ਸਾਰੇ ਦਲ ਬਦਲੂਆਂ ਦਾ ਕੀ ਕਰੀਏ ਕੀ ਕਰੀਏ ਪਬਲਿਕ ਚਾਰੀ ਕੀ ਕਰੇ ਕੀ ਕਰੇ ਪਬਲਿਕ ਇਹ ਦਲ ਬਦਲੂ ਨੇ ਇਹਨਾਂ ਆਪਣੀਆਂ ਇੱਜਾਬਾਂ ਘੜਮ ਕਰ ਲਿਨ ਨੇ ਤੁਹਾਡੇ ਸਾਡੇ ਵਰਗੇ ਆਪਸ ਲੜਾਈ ਜਾਣੇ ਆ ਇਹਨਾਂ ਦਾ ਉਹ ਬਣ ਗਿਆ ਪਾੜੋ ਰਾਜ ਕਰੋ ਇਹ ਅੰਗਰੇਜ਼ਾਂ ਦੇ ਚੱਲ ਪਏ ਨੇ ਵੀ ਸਿਆਸਤ ਇਦਾਂ ਹੀ ਖੇਡੇ ਪਏ ਨੇ ਇਹਨਾਂ ਨੂੰ ਪਾੜੋ ਰਾਜ ਕਰੋ ਦੇਖੋ ਕਾ ਤੁਨੇ ਇਹਨਾਂ ਨੂੰ ਪਾੜ ਕੇ ਬਣਾ ਲਾ ਦਿੱਤਾ ਪਾੜਤਾ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਸ਼੍ਰੋਮਣੀ ਅਕਾਲੀ ਦਲ ਦਾ ਮਗਰ ਪੇਨ ਹੈ ਇਹਨੂੰ ਪਾੜਦੇ ਪੈਨਦੇ ਕੁਛ ਕਰਦੇ ਪੈਨਦੇ ਉਹ ਸਾਡੇ ਧਾਰਮਿਕ ਸਥਾਨਾਂ ਦੇ ਕਬਜ਼ਾ ਕਰਨ ਨੂੰ ਫਿਰਦੇ ਪੈਨ ਸਾਡੇ ਧਾਰਮਿਕ ਧਾਰਮਿਕ ਸਥਾਨਾਂ ਦੇ ਕਬਜ਼ਾ ਕਰਨ ਨੂੰ ਫਿਰਦੇ ਪੈਨ ਇਹ ਕਿਤੋਂ ਦੀ ਸਿਆਸਤ ਆ ਗਈ ਹੈ ਇਹ ਅਸੀਂ ਜ਼ਿੰਦਗੀ ਚ ਪਹਿਲੀ ਵਾਰੀ ਵੇਖ ਰਹੇ ਹਾਂ ਇਦਾਂ ਦੀ ਖੇਡ ਜਿਹੜੀ ਇਹ ਖੇਡ ਭਾਜਪਾ ਵਾਲੇ ਖੇਡਦੇ ਨੇ ਪ੍ਰਧਾਨ ਮੰਤਰੀ ਹੁੰਦਾ ਸਾਰਿਆਂ ਵਾਸਤੇ ਉਹ ਇੱਕ ਪਾਰਟੀ ਦਾ ਇੱਕ ਪਾਰਟੀ ਦਾ ਨਹੀਂ ਹੁੰਦਾ ਉਹਨੂੰ ਐਚੀ ਦਾ ਸਾਰਿਆਂ ਨਾਲ ਇੱਕੋ ਜਿਹਾ ਵਰਤਾਵ ਕਰੇ ਤੇ ਇਹ ਨੇ ਵੀ ਆਪਣੇ ਮੋਦੀ ਅਮਿਤ ਸ਼ਾਹ ਕਹਿੰਦੇ ਨੇ ਜਦੋਂ ਦਾ ਪ੍ਰਧਾਨ ਮੰਤਰੀ ਬਣਿਆ ਇਹਨੇ ਕਿ ਛੁੱਟੀ ਨਹੀਂ ਕੀਤੀ ਚਲੋ ਅਸੀਂ ਮੰਨੇ ਕਿ ਛੁੱਟੀ ਨਹੀਂ ਕੀਤੀ ਆ ਜਿਹੜੀਆਂ ਉਹ ਬਾਹਰ ਸਟੇਟਾਂ ਦੇ ਜਾ ਰਿਹਾ ਕੁਝ ਕਰ ਰਿਹਾ ਇਹ ਆਪਣੀ ਪਾਰਟੀ ਦੇ ਖਾਤਰ ਜਾ ਰਿਹਾ ਨਾ ਇਹ ਛੁੱਟੀਆਂ ਨਹੀਂ ਹੈਗੀਆਂ ਉਹ ਕਿਹੜਾ ਹਿੰਦੁਸਤਾਨ ਦਾ ਆਪਣਾ ਸਾਰਿਆਂ ਸਾਂਝਾ ਕੰਮ ਕਰਨ ਜਾਂਦਾ ਹੈ ਜਸ ਪੀਚਾ ਜਾਂਦਾ ਹੈ ਉੱਡਾ ਗਵਰਨਮੈਂਟ ਦੇ ਉੱਪਰ ਖਰਚਾ ਪਾ ਰਿਹਾ ਇਹ ਛੁੱਟੀਆਂ ਨਹੀਂ ਹੈ ਨਵੀਂ ਖੇਡ ਜੀ ਇਹਨਾਂ ਦੀ ਇਹ ਤੁਹਾਡੇ ਤੁਸੀਂ ਸਹਿਜੋ ਇਹ ਆਖਰੀ ਇਲੈਕਸ਼ਨ ਨੇ ਉਸ ਤੋਂ ਬਾਅਦ ਕੋਈ ਇਲੈਕਸ਼ਨ ਨਹੀਂ ਰਹੀ ਅੱਛਾ ਬਸ ਮੇਰਾ ਆਖਰੀ ਸਵਾਲ ਹੈ ਤੁਹਾਡੇ ਤੋਂ ਪੰਜਾਬ ਦੇ ਵਿੱਚ ਅਜਿਹੇ ਕਿਹੜੇ ਮੁੱਦੇ ਨੇ ਜਿਸ ਨੂੰ ਜੇਕਰ ਕੋਈ ਵੀ ਐਮਪੀ ਬਣਦਾ ਹੈ ਜਲੰਧਰ ਦੀ ਗੱਲ ਕਰੀਏ ਪੰਜਾਬ ਦੇ ਵੱਖ-ਵੱਖ ਕੋਨਿਆਂ ਚੋਂ ਐਮਪੀ ਬਣਦਾ ਹੈ ਉਸ ਨੂੰ ਚੱਕਣਾ ਚਾਹੀਦਾ ਹੈਗਾ ਪੰਜਾਬ ਦੇ ਖਾਸ ਮੁੱਦੇ ਕੀ ਨੇ ਜਲੰਧਰ ਦੇ ਕੀ ਮੁੱਦੇ ਨੇ ਜਲੰਧਰ ਸਭ ਸਾਰਿਆਂ ਦੇ ਇੱਕੋ ਮੁੱਦੇ ਆ ਮਹਿੰਗਾਈ ਘਟੇ ਕਿ ਜਿਹੜੇ ਫਰੀ ਦੇ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ ਨੇ ਜਿਹੜਾ ਇੱਕ ਪਾਰਟੀ ਤੇ ਦੂਜੀ ਪਾਰਟੀ ਜਾਂਦਾ ਇਹ ਬੈਨ ਹੋਣਾ ਚਾਹੀਦਾ ਇਹਦਾ ਕਾਨੂੰਨ ਬਣਨਾ ਚਾਹੀਦਾ ਵੀ ਇਹਨਾਂ ਦੀ ਮਨਮਰਜ਼ੀ ਨਾਲ ਜਿੰਨੀ ਮਰਜ਼ੀ ਪਾਰਟੀ ਦੇ ਚੇਂਜ ਕਰ ਲੋ ਇਹ ਗਲਤ ਗਲਤ ਗੱਲ ਹੈ ਜੀ ਮਿਹਰਬਾਨੀ ਤੁਸੀਂ ਸਮਝਾ ਦਿੱਤਾ ਤਾਂ ਬਿਲਕੁਲ ਜਲੰਧਰ ਦੇ ਲੋਕ ਨੇ ਜਲੰਧਰ ਦੇ ਵਪਾਰੀ ਨੇ ਜਲੰਧਰ ਦੇ ਦੁਕਾਨਦਾਰ ਨੇ ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ ਕਿ ਲੋਕ ਬੋਲਦੇ ਪਏ ਨੇ ਕਿ ਇਹਨਾਂ ਦੀ ਰਾਏ ਹੈ ਉਹ ਅਸੀਂ ਤੁਹਾਨੂੰ ਜਿਹੜੀ ਹੈ ਉਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਦੀਆਂ ਗੱਲਾਂ ਕਿਹੋ ਜਿਹੀਆਂ ਲੱਗੀਆਂ ਕਮੈਂਟ ਸੈਸ਼ਨ ਦੇ ਵਿੱਚ ਤੁਸੀਂ ਜ਼ਰੂਰ ਦੱਸੋ ਤੁਹਾਡੀ ਕੀ ਰਾਏ ਹੈ ਉਹ ਵੀ ਕਮੈਂਟ ਸੈਸ਼ਨ ਦੇ ਵਿੱਚ ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਇੱਕ ਕੋ ਅਪੀਲ ਸਾਡੇ ਚੈਨਲ ਵੱਲੋਂ ਇਹ ਵੀ ਹੈ ਕਿ ਜੇਕਰ ਤੁਹਾਡੇ ਕੋਈ ਮੁੱਦੇ ਨੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਅਸੀਂ ਲੋਕਾਂ ਤੋਂ ਲੀਡਰਾਂ ਤੋਂ ਕੋਈ ਸਵਾਲ ਪੁੱਛੀਏ ਤਾਂ ਉਹ ਵੀ ਕਮੈਂਟ ਦੇ ਵਿੱਚ ਜ਼ਰੂਰ ਤੁਸੀਂ ਲਿਖੋ ਕੈਮਰਾ ਪਰਸਨ ਪੰਕੇ ਦੇ ਨਾਲ ਰਾਜ ਗੁਪਤਾ ਬਾਬੂ ਸ਼ੈ ਟਾਈਮ ਜਲੰਧਰ